ਜਦੋਂ ਆਪਾਂ ਐ ਨਿਚੋੜਦਾ ਨਾ ਵੀ ਗਰਮੀ ਲੋ ਵਾਲੀ ਆ, ਉਦਣ ਬਾਈ ਐਨ ਕਬੂਤਰ ਅੰਦਰੋਂ ਧੋਈ ਦਈ ਆਪਾਂ ਹਨਾ, ਕਾਲੀ ਬਿੱਠ ਮਾਰੇ, ਹਰੀ ਨਾ ਮਾਰੇ, ਕਾਲੀ ਮਾਰੇ, ਚਿੱਟਾਪਨ ਮਾਸਾ ਨਾ ਹੋਵੇ ਬਾਈ, ਉਹ ਕਬੂਤਰ ਹਰਦਾ ਨਹੀਂ। ਦਿਨ ਨਹੀਂ ਬਾਈ ਚਿੱਟੀ ਬਿੱਠ ਮਾਰਨੀ ਚਾਹੀਦੀ ਕਬੂਤਰ ਨੂੰ। ਜਦੋਂ ਤੁਸੀਂ ਸਾਂਭਣਾ ਨਾ, ਜਿਸ ਦਿਨ ਆਪਾਂ ਕੱਲ੍ਹ ਨੂੰ ਬਾਜੀ ਛੱਡਣਾ, ਅੱਜ ਸਾਂਭਦੇ ਆ, ਉਦਣ ਨਹੀਂ ਕਬੂਤਰ ਨੂੰ ਚਿੱਟੀ ਬਿੱਠ। ਜੇ ਲਗਾਤਾਰ ਚਿੱਟੀਆਂ ਬਿੱਠਾਂ ਮਾਰਦਾ ਉਹ ਬਾਈ ਬਾਜੀ ਨਹੀਂ ਜਿੱਤੂਗਾ। ਨਾ ਤੁਸੀਂ ਛੱਡਣਾ ਇੱਕ ਕਬੂਤਰ ਤੇ ਦੋ ਸਾਂਭੋ, ਇੱਕ ਕਬੂਤਰ ਨਾ ਸਾਂਭੋ, ਦੋ ਕਬੂਤਰ ਸਾਂਭੋ। ਜੇ ਇੱਕ ਤੁਹਾਡੇ ਕੋਲ ਖਰਾਬ ਵੀ ਹੁੰਦਾ ਦੂਜਾ ਛੱਡ ਲਓ। ਹਾਂ, ਜੇ ਚੰਗੇ ਸਾਂਭੇ ਗਏ ਆ ਤੇ ਜੇ ਬਾਜੀ ਨਾ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਬਾਕੀ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹਨਾ। ਤੇ ਆਇਓ ਬਾਬਿਓ ਕਰਦੇ ਆ ਵੀਡੀਓ ਸ਼ੁਰੂ। ਝਾੜੂ ਲਾਉਣ ਵਾਲਾ ਝਾੜੂ ਲਾਉਂਦੇ ਆ, ਠੀਕ ਆ। ਜੋ ਸਮਾਨ ਸਮੂਨ ਖਿਲਰਿਆ ਬੋਰੇ ਬੂਰੇ ਸਾਈਡ ਤੇ ਕਰਕੇ ਤੇ ਜਾਲ ਲਾਈਏ ਅੱਜ, ਠੀਕ ਆ। ਬੱਚੇ ਪਾਉਣੇ ਸ਼ੁਰੂ ਕਰੀਏ ਬਾਈ, ਬੱਚੇ ਬਹੁਤ ਵੱਡੇ ਹੋ ਗਏ ਹਨਾ। ਤੇ ਆਇਓ ਪਹਿਲਾਂ ਜਾਲ ਝਾੜੂ ਝੂੜੂ ਲਾਉਂਦੇ ਆ, ਫੇਰ ਮਿਲਦੇ ਆ। ਲੋ ਵੀ ਬਾਬਿਓ ਕੀ ਹਾਲ ਚਾਲ ਆ? ਕਰਤਾ ਬਾਬੇ ਖੁੱਡੇ ਖੱਡੇ ਐਨ ਕੋਠੇ ਕੋਠੇ ਸਾਫ਼, ਠੀਕ ਆ। ਚੈੱਕ ਕਰੋ ਜਰਾ ਕੋਠਾ ਹੁਣ ਸਹੀ ਲੱਗਦਾ ਨਾ, ਐਨ ਸਾਫ਼ ਕਰਤਾ ਬਈ, ਸਾਰਾ ਗੰਦ ਗੁੰਦ ਚੱਕਦਾ। ਉਹ ਰਹਿੰਦਾ ਉਹ ਚੱਕ ਕੇ ਮੈਂ ਬਾਲਟੀਆਂ 'ਚ ਪਾਉਣਾ, ਹਜੇ ਇਕੱਠਾ ਕੀਤਾ ਨਾ ਝਾੜੂ ਲਾ ਕੇ, ਉਹ ਬਾਲਟੀ 'ਚ ਪਾ ਕੇ ਤੇ ਥੱਲੇ ਸਿੱਟ ਦਿੰਦੇ ਆ। ਬਾਕੀ ਚੈੱਕ ਕਰੋ ਹੁਣ ਬਣਦੀ ਗੱਲਬਾਤ। ਸਿਰਫ ਆਹ ਹੀ ਯੰਤਰ ਜਿਹਾ ਰੱਖਣਾ ਇੱਕ ਦਾਣੇ ਦੂਣੇ ਸੁਕਾਉਣ ਨੂੰ, ਬਾਕੀ ਸਾਰਾ ਕੁਝ ਬਾਈ ਚੱਕਤਾ ਹਨਾ। ਤੇ ਅੱਜ ਆਪਾਂ ਜਾਲ ਲਾਈਏ ਬਾਈ, ਬੱਚੇ ਬਹੁਤ ਵੱਡੇ ਹੋ ਗਏ ਆ, ਬਾਅਦ ਚੋਂ ਢਾਂਗੀ ਨੀ ਲੱਗਣੇ ਹਨਾ। ਜਾਲ ਲਾਈਏ ਇੱਥੇ ਮੂਹਰੇ, ਠੀਕ ਆ, ਤੇ ਉਹਦੇ 'ਚ ਢਾਂਗੀਆਂ ਲਾ ਕੇ ਬੱਚੇ ਬਿਠਾਉਣੇ ਸ਼ੁਰੂ ਕਰੀਏ ਤੇ ਨਾਲੇ ਤੁਹਾਨੂੰ ਦੱਸੀਏ ਹਨਾ। ਅੱਜ ਤੋਂ ਸ਼ੁਰੂ ਕਰਦੇ ਆ ਬਾਈ ਕਿੱਦਾਂ ਢਾਂਗੀ ਤੇ ਲਾਈ ਤੇ ਕਿੱਦਾਂ ਨਹੀਂ, ਉਹ ਸਾਰੀ ਗੱਲਬਾਤ ਪੂਰੀ ਕਰਾਂਗੇ ਹਨਾ। ਵੀ ਕਿੰਨਾ ਬੱਚਾ ਕਿੰਨੇ ਕੁ ਚਿਰ ਦਾ ਲਾਉਣਾ ਸ਼ੁਰੂ ਕਰ ਦੇਣਾ ਚਾਹੀਦਾ, ਕਿੱਡਾ ਕੁ ਬੱਚਾ ਬਿਠਾਈਏ, ਕਿੰਨੇ ਦਿਨ ਬਿਠਾਈਏ, ਕਿੰਨੇ ਦਿਨ ਨਾ ਬਿਠਾਈਏ ਹਨਾ, ਸਾਰੀ ਗੱਲਬਾਤ ਦੱਸਾਂਗੇ। ਤੇ ਖੁੱਡੇ ਵਾਲੀ ਬਾਈ ਰੂਹ ਖੁਸ਼ ਹੋ ਗਈ, ਜਿੰਨਾ ਵੀ ਆਹ ਪੱਟ ਹੋਈ ਜਾਂਦਾ ਹੁਣ ਜਿਹੜਾ ਕਾਲਾ ਕਾਲਾ ਜੰਮਿਆ ਸੀ ਨਾ, ਆ ਜਿੱਥੋਂ ਕੁ ਤਾਂ ਆਪਾਂ ਤੁਰੀ ਦਾ ਬਾਹਲਾ ਉੱਥੋਂ ਤਾਂ ਸਾਫ਼ ਹੋ ਗਿਆ, ਠੀਕ ਆ। ਬਾਕੀ ਆਹ ਜਿੰਨਾ ਚੀਜ਼ਾਂ ਤੇ ਆਪਾਂ ਘੱਟ ਤੁਰਦੇ ਆ ਉੱਥੇ ਉੱਥੇ ਰਹਿ ਗਿਆ ਆ। ਚਲੋ ਉਹ ਵੀ ਲਾਜੂ। ਮੰਜਾ ਵੱਢਣਾ ਆ ਜਿਹੜਾ, ਠੀਕ ਆ, ਬਾਣ ਜਿਹਾ ਵੱਢ ਕੇ ਤੇ ਕੋਈ ਬੰਦਾ ਆਉਂਦਾ ਤੇ ਉਹਦੇ ਕੋਲ ਮੰਜਾ ਬਣਵਾਈਏ, ਠੀਕ ਆ। ਤੇ ਇੱਥੇ ਬਹਿਣ ਬੂਹਣ ਨੂੰ ਬਹਿ ਹੀ ਜਾਂਦਾ ਬੰਦਾ ਹਨਾ, ਗਲਣ ਦਿਆ ਵਿਚਾਰਾ ਉੱਦਾਂ ਹੀ, ਤੇ ਫਿਰ ਇਹਨੂੰ ਚੱਕ ਕੇ ਅੰਦਰ ਵੀ ਰੱਖ ਦਿਆ ਕਰਾਂਗੇ ਬਾਅਦ ਚੋਂ। ਹੁਣ ਬਣਾਉਂਦੇ ਆ, ਬਹੁਤ ਪੁਰਾਣਾ ਬਣਿਆ ਹੋਇਆ ਬਾਈ ਹਨਾ। ਆ ਫੇਰ ਇੱਕ ਵਾਰੀ ਆਪਾਂ ਹੀ ਮਾੜਾ ਜਿਹਾ ਗੰਢਿਆ ਸੀਗਾ ਨਵੀਂ ਰੱਸੀ ਪਾ ਕੇ, ਤੇ ਪਈ ਸੀ ਘਰੇ ਸੋਫੇ ਜਦੋਂ ਬਣਾਏ ਸੀ ਨਾ ਉਹ ਚੋਂ ਵਧੀ ਸੀ, ਇਹ ਸੋਫਿਆਂ 'ਚ ਪਾਉਂਦੇ ਵਾਲੀ ਹਨਾ, ਇਹ ਹੁੰਦਾ ਰਬੜ ਜੀ ਵਾਲੀ ਹੁੰਦੀ ਇੱਦਾਂ, ਤੇ ਇਹ ਪਾਤੀ ਉਹ ਵਾਹਵਾ ਟਾਈਮ ਲੰਘ ਗਿਆ, ਪਰ ਹੁਣ ਬਹੁਤ ਬੁਰਾ ਜਿਹਾ ਲੱਗਦਾ, ਇਹਨੂੰ ਚੱਕ ਦੇਣਾ, ਇਹਦੇ ਫੱਟੇ ਕਰ ਦੇਣੇ ਅੱਜ ਕੰਮ। ਤੇ ਉਹ ਬਾਲਟੀ ਸਿੱਟਣੀ ਮੈਂ ਬਿੱਠਾਂ ਜਿਹੀਆਂ ਸਾਫ਼ ਕੀਤੀਆਂ ਹਨਾ, ਫੇਰ ਦੁਬਾਰਾ ਮਤਲਬ ਏ ਟੂ ਜ਼ੈਡ ਕੰਮ ਹੋ ਗਿਆ ਆਪਣਾ ਕੰਪਲੀਟ। ਹੁਣ ਸਿਰਫ ਜਾਲ ਲਾਉਣਾ ਆਪਾਂ, ਜਾਲ ਲਾ ਕੇ ਤੇ ਬਾਕੀ ਦੀਆਂ ਕਾਰਵਾਈਆਂ ਕਰਦੇ ਹਾਂ ਸ਼ੁਰੂ। ਤੇ ਲਓ ਬਾਬਿਓ ਜਾਲ ਕੱਢ ਲਿਆਂਦਾ ਹਨਾ, ਇੱਥੇ ਲਪੇਟਿਆ ਪਿਆ ਬੜੇ ਚਿਰ ਦਾ, ਤੇ ਆਹ ਗੱਟੀਆਂ ਤੇ ਹਥੌੜੀ ਲਿਆਉਂਦੇ ਆ ਤੇ ਇਹਨੂੰ ਲਾਉਂਦੇ ਆ, ਠੀਕ ਆ। ਬੱਚੇ ਬੁੱਚੇ ਬਿਠਾਈਏ ਛਤਰੀ ਤੇ, ਰੌਣਕ ਮੇਲਾ ਜਿਹਾ ਸ਼ੁਰੂ ਕਰੀਏ ਹਨਾ, ਕੰਮ ਬੋਰਿੰਗ ਜਿਹਾ ਹੁੰਦਾ ਜਾਂਦਾ। ਤੇ ਇੱਥੇ ਸਾਰੇ ਲਾਉਂਦੇ ਆ ਜਾਲ ਪੂਰਾ ਹੀ, ਠੀਕ ਆ। ਇੱਧਰਲੀ ਸਾਈਡ ਤੇ ਲੱਗਣਾ ਇਹ, ਤੇ ਲਾ ਦਿੰਦੇ ਆ। ਤੇ ਲਓ ਬਾਬਿਓ ਇਸ ਤਰੀਕੇ ਨਾਲ ਆਪਾਂ ਲਾਉਣਾ ਜਾਲ ਆਹ, ਤੇ ਇੱਧਰੋਂ ਉੱਧਰ ਬੰਨ੍ਹ ਦੇਣਾ ਉੱਪਰ, ਠੀਕ ਆ। ਇੱਧਰਲੀ ਸਾਈਡ ਤੋਂ ਆ ਜਿਹੜਾ ਆਹ ਪਾਵੇ ਜੇ ਖੜੇ ਜਿਹੜਾ, ਠੀਕ ਆ, ਇਹਦੇ ਨਾਲ ਦਰੋਮੜ ਜਿਹਾ ਇੱਕ ਹੋਰ ਲਾ ਦਾਂਗੇ ਵੀ ਜਿਹੜਾ ਇਹ ਹਿੱਲੇ ਨਾ ਹਨਾ, ਕਿਸੇ ਤਰੀਕੇ ਨਾਲ ਇਹਨੂੰ ਫਿੱਟ ਕਰਦੇ ਇੱਥੇ, ਤੇ ਇੱਧਰੋਂ ਇਹਦੇ ਨਾਲ ਬੰਨ੍ਹ ਦਾਂਗੇ ਜਾਲ ਉੱਪਰੋਂ, ਠੀਕ ਆ। ਇੱਥੇ ਗੱਬੇ ਕੁਛ ਡੰਡਾ ਡੁੰਡਾ ਨਹੀਂ ਆਪਾਂ ਲਾਉਣਾ, ਜਾਲ ਇੱਦਾਂ ਰਹਿ ਦੇਣਾ, ਸਾਫ਼ ਸੁਥਰਾ ਜਿਹਾ ਰਹੂਗਾ, ਠੀਕ ਆ। ਜਦੋਂ ਆਪਾਂ ਇੱਥੇ ਦਮੂਟੇ ਜਿਹੇ ਖੜੇ ਕਰ ਦਈਦੇ, ਉਹ ਮਿੱਟੀ ਘੱਟਾ ਬਹੁਤ ਫਸਦਾ ਵਿੱਚ, ਤੇ ਇੱਕ ਡਿੱਗਣ ਦਾ ਵੀ ਡਰ ਹੁੰਦਾ, ਜਾਲ ਡਿੱਗ ਪੈਂਦਾ, ਟੁੱਟ ਵੀ ਜਾਂਦਾ। ਤੇ ਇੱਕ ਆ ਰੱਸੀ ਆ ਨਾ ਗਲ ਗਈ ਇਹਦੀ ਆਹ ਵਾਲੀ, ਲਾਇਆ ਤਾਂ ਪਿਛਲੇ ਸਾਲ ਹੀ ਸੀ, ਪਰ ਰੱਸੀ ਮਾੜੀ ਲਾਈ ਹੋਈ ਆ ਨਾ, ਆਹ ਵਾਲੀ ਰੱਸੀ ਗਲ ਗਈ ਪੂਰੀ, ਉਦਾਂ ਹੀ ਟੁੱਟੀ ਜਾਂਦੀ, ਠੀਕ ਆ। ਇੱਥੇ ਰੱਸੀ ਨਵੀਂ ਲਾਉਣੀ ਪੈਣੀ ਆਪਾਂ ਨੂੰ, ਨਹੀਂ ਤਾਂ ਜਾਲ ਖਰਾਬ ਹੋ ਜਾਣਾ ਸਾਰਾ ਹੀ। ਉੱਦਾਂ ਆਪਣਾ ਜਾਲ ਮਾਸਾ ਵੀ ਨਹੀਂ ਪਾਟਾ ਬਈ, ਕਿਤੋਂ ਵੀ ਨਹੀਂ ਪਾਟਾ ਹਨਾ। ਜਿੱਥੋਂ ਮਾੜਾ ਮੋਟਾ ਕਿਤੇ ਟੁੱਟਾ ਟੱਟਾ ਹੋਊਗਾ ਉੱਥੇ ਤੋਪਾ ਜਿਹਾ ਲਾ ਦਿਆਂਗੇ, ਠੀਕ ਆ। ਮਤਲਬ ਇਹਨੂੰ ਹੀ ਗੱਠ ਮਾਰ ਦਾਂਗੇ ਆਹੀ ਰੱਸੀ ਨੂੰ। ਇਹ ਆਹੀ ਸਾਲ ਕੱਢਣਾ ਆਪਣਾ, ਫਿਰ ਅਗਲੇ ਸਾਲ ਨਵਾਂ ਲਿਆਵਾਂਗੇ ਜਾਲ। ਤੇ ਉਦੋਂ ਫਿਰ ਜਦੋਂ ਆਪਾਂ ਨਵਾਂ ਲਿਆਵਾਂਗੇ ਅਗਲੇ ਸਾਲ, ਫਿਰ ਪ੍ਰੋਪਰ ਫਰੇਮ ਬਣਾਵਾਂਗੇ, ਠੀਕ ਆ, ਪੈਪਾਂ ਦਾ ਪੈਪਾਂ ਦਾ ਫਰੇਮ ਬਣਾ ਕੇ ਵਧੀਆ ਤਰੀਕੇ ਨਾਲ ਫਿਰ ਜਾਲ ਲਾਵਾਂਗੇ। ਐਤਕੀ ਤਾਂ ਹੁਣ ਆਪਾਂ ਬੁੱਤਾ ਜਿਹਾ ਸਾਰ ਲੈਣਾ, ਲਾਉਣਾ ਹੁਣ ਵੀ ਵਧੀਆ ਤਰੀਕੇ ਨਾਲ ਹੀ ਆਪਾਂ ਪੂਰਾ ਫਿੱਟ ਕਰਾਂਗੇ ਵੀ ਜਿਹੜਾ ਡਿਗੇ ਡੁਗੇ ਨਾ ਕਬੂਤਰ ਨਾ ਵਿੱਚੋਂ ਨਿਕਲੇ, ਜਿੱਦਾਂ ਆਪਾਂ ਪਿਛਲੇ ਸਾਲ ਕੀਤਾ ਸੀ, ਠੀਕ ਆ। ਤੇ ਆ ਲਾਉਂਦੇ ਆ ਬਈ ਜਾਲ। ਚਲੋ ਬਾਬੋ, ਰੱਸੀ ਲੈ ਆਂਦੀ, ਗੱਟੀਆਂ ਲੈ ਆਂਦੀਆਂ, ਠੀਕ ਆ। ਤੇ ਆਹ ਰੱਸੀ ਗਲ ਗਈ ਸੀ ਹਨਾ, ਤੇ ਆਹ ਰੱਸੀ ਦੀ ਜਗ੍ਹਾ ਹੁਣ ਪਾ ਦਿੰਦੇ ਆ ਸਾਰੇ ਪਾਸੇ, ਚਾਰੋਂ ਪਾਸੇ ਤੇ ਰੱਸੀ ਪਾ ਕੇ ਤੇ ਇੱਥੋਂ ਲਿਆ ਕੇ ਇਹਦੇ ਨਾਲ ਬੰਨ੍ਹ ਦੇਣੀ, ਤੇ ਇੱਥੋਂ ਲਿਆ ਕੇ ਇਹਨਾਂ ਦੀ ਟੈਂਕੀ ਨਾਲ ਬੰਨਾਂਗੇ, ਠੀਕ ਆ, ਵੀ ਜਿਹੜੀ ਖਿੱਚ ਨਾ ਪਵੇ, ਠੀਕ ਆ, ਵੀ ਇੱਧਰ ਨੂੰ ਡਿਗੇ ਨਾ, ਉਲਟੇ ਨਾ, ਟੈਟ ਜਿਹਾ ਕਰਕੇ ਲਾਉਣਾ, ਮਤਲਬ ਜਿਹੜਾ ਤਾਂਹ ਨੂੰ ਲੱਗੇ ਪੂਰਾ। ਲੋ ਬਾਬੇ, ਕੋਈ ਇੱਦਾਂ ਕਰਤਾ ਹਨਾ ਇਹਨੂੰ। ਹੁਣ ਇੱਥੇ ਇੱਥੇ ਦਾ ਜੁਗਾੜ ਕਰਨਾ ਵੀ ਉੱਚਾ ਕਰਨਾ, ਠੀਕ ਆ। ਤੇ ਇੱਧਰ ਲਾਉਂਦੇ ਆ ਕਿਸੇ ਜੁਗਾੜ ਜੁਗੂੜ ਜਿਹਾ, ਇੱਧਰੋਂ ਇੱਧਰੋਂ ਵੀ ਉੱਚਾ ਕਰਨਾ ਤੇ ਉਹ ਡੰਡਾ ਥੋੜ੍ਹਾ ਜਿਹਾ ਤਾਂਹ ਨੂੰ ਚੱਕਣਾ ਹੋਰ ਛਤਰੀ ਵਾਲਾ, ਠੀਕ ਆ। ਥੋੜ੍ਹਾ ਜਿਹਾ ਚੱਕਦੇ ਆ, ਫਿਰ ਉਹ ਬਰਾਬਰ ਹੋ ਜੂ, ਲੈਵਲ ਜਿਹਾ ਹੋ ਜੂਗਾ, ਤੇ ਇੱਧਰੋਂ ਵੀ ਤਾਂਹ ਚੱਕ ਦੇਣਾ, ਠੀਕ ਆ। ਤੇ ਆਪਣੇ ਬਹੁਤ ਵਧੀਆ ਲੱਗ ਜਾਣਾ ਬੱਚੇ ਹਨਾ। ਪਿਛਲੀ ਵਾਰੀ ਜਿਹੜਾ ਰੱਸੀ ਖਿੱਚਣੀ ਹੁੰਦੀ ਸੀ, ਇੱਦਾਂ ਉੱਚੇ ਚੱਲ ਜਾਣਾ ਐਨ ਖਿੱਚ ਕੇ, ਠੀਕ ਆ। ਕੋਈ ਜੁਗਾੜ ਜਿਹਾ ਲਾਉਂਦੇ ਆ ਜਿਹੜਾ ਆਪਾਂ ਜਾਂ ਪੈਪਾਂ ਦੇ ਨਾਲ ਕੋਈ ਪੈਪ ਬੰਨ੍ਹ ਦਿੰਦੇ ਇੱਕ, ਠੀਕ ਆ, ਇੱਧਰ ਨੂੰ ਰੱਸੀ ਖਿੱਚ ਕੇ ਬੰਨ੍ਹ ਦਿੰਦੇ ਆ, ਪਰ ਜ਼ਿਆਦਾ ਖਲਾਰਾ ਪੈ ਜਾਣਾ। ਕੋਈ ਲਾਗੇ ਦੇਖਦੇ ਆ, ਕੋਈ ਜੁਗਾੜ ਬਣਾਉਂਦੇ ਆ ਜਿਹੜਾ ਉੱਚਾ ਹੋ ਜਾਵੇ ਕਿ ਢੰਗ ਸਿਰ ਹਨਾ, ਤਾਂ ਫਿਰ ਬੱਚੇ 'ਚ ਛੱਡਦੇ ਆ ਛਤਰੀਆਂ ਲਾ ਕੇ। ਜਾਲ ਹੋ ਗਿਆ ਰੈਡੀ ਤੇ ਬਸ ਬੰਨ੍ਹਦੀ ਆ, ਲਾਸਟ ਇਹਦਾ ਬੰਨਣ ਵਾਲਾ, ਤੇ ਫਿਰ ਆਪਣਾ ਫਿੱਟ ਆ ਜਾਲ। ਤੇ ਥੱਲੇ ਲਾ ਦਾਂਗੇ ਗੱਟੀਆਂ ਇੱਕ ਇੱਕ ਦੋ ਦੋ, ਤੇ ਉਸ ਤੋਂ ਬਾਅਦ ਬਾਈ ਆਪਾਂ ਬੱਚੇ ਛੱਡੀਏ ਇਹਦੇ ਵਿੱਚ। ਲੋ ਬਾਬੇ, ਉਹ ਜਾਲ ਲੱਗ ਗਿਆ ਤੇ ਹੁਣ ਲਾਈਏ ਇਹ 'ਚ ਛਤਰੀਆਂ, ਛਤਰੀਆਂ ਲਾ ਕੇ ਛੱਡਦੇ ਆ ਬੱਚੇ। ਤੇ ਆਹ ਥੋੜਾ ਜਿਹਾ ਸੈੱਟ ਕਰਨ ਵਾਲਾ, ਤੇ ਇਹਨੂੰ ਸੈੱਟ ਕਰ ਦਿੰਦੇ ਹਨਾ। ਥੱਲੇ ਗੱਟੀ ਲਾਉਣੀ ਪੈਣੀ ਇੱਕ ਇੱਕ, ਜਿਹੜਾ ਥੱਲੇ ਉਹਦੀ ਬੱਚਾ ਨਾ ਕਿਤੇ ਨਿਕਲ ਆਵੇ। ਇੱਕ ਇੱਕ ਦੋ ਦੋ ਗੱਟੀਆਂ ਲਾ ਦਿੰਦੇ, ਉਹਨਾਂ ਬਿਲਕੁਲ ਸੈੱਟ ਹੋ ਜਾਣਾ। ਬਾਬੇ, ਉਹ ਕੰਮ ਕਹਿੰਦੇ ਨਾ ਹੋਈ ਜਾਂਦੇ ਅੱਜ ਪੂਰੇ। ਛਤਰੀ ਬਣਾ ਲਈ, ਠੀਕ ਆ, ਉਹਦੇ ਨਾਲ ਦੀ ਸੇਮ ਹੀ ਛਤਰੀ ਬਣਾਈ ਆਪਾਂ, ਜਿੱਦਾਂ ਮਤਲਬ ਉਹ ਪਹਿਲਾਂ ਲੱਗੀ ਸੀ, ਉਹ ਤਾਂ ਰੰਗ ਬਹੁਤ ਫਿੱਕਾ ਹੋ ਗਿਆ, ਮੈਂ ਤਾਂ ਕਰਕੇ ਬਿਠਾਉਂਦਾ ਨਹੀਂ। ਉਹ ਪਹਿਲਾਂ ਇੱਦਾਂ ਦੀ ਗੂੜੀ ਸੀਗੀ ਤੇ ਆਹ ਚੀਜ਼ ਬਣਵਾ ਲਈ ਹਨਾ। ਸਵੇਰ ਦਾ ਘਰਦਿਆਂ ਨੂੰ ਮੈਂ ਫਾਹੇ ਲਾਇਆ ਸੀ ਵੀ ਚਲੋ ਬਣਾਓ ਹੁਣ, ਆਹ ਚੱਕੋ। ਤੇ ਹਜੇ ਇੱਕ ਬਣੀ ਆ, ਬਾਕੀ ਬਣਦੀਆਂ ਪਈਆਂ। ਜਾਲ ਮੈਂ ਉਦੋਂ ਫਿੱਟ ਕਰ ਗਿਆ ਸੀ, ਆ ਥੱਲੇ ਗੱਟੀਆਂ ਲਾਉਣ ਵਾਲੀਆਂ ਸੀ, ਮੈਂ ਸ਼ਹਿਰ ਚਲ ਗਿਆ ਸੀਗਾ ਤੇ ਆ ਕੱਪੜਾ ਲਿਆਂਦਾ ਪਿਆ ਸੀਗਾ, ਕਿਸੇ ਬਾਈ ਕੋ ਪਿਆ ਸੀ ਤੇ ਉਹ ਚੱਕ ਕੇ ਲਿਆਇਆ ਉੱਥੋਂ।
ਆ ਜਾਲ ਆਪਣਾ ਖੁੱਲ੍ਹਾ ਡੁੱਲਾ ਜਿਹਾ ਹੋ ਗਿਆ। ਆ ਡੰਡੇ ਥੋੜ੍ਹੇ ਥੋੜ੍ਹੇ ਤਾਂਹ ਨੂੰ ਚੱਕ ਦਾਂਗੇ, ਜਿਹੜੀ ਹਾਈਟ ਹੋਰ ਤਾਂਹ ਨੂੰ ਚੱਲ ਜਾਵੇ ਥੋੜ੍ਹੀ ਜਿਹੀ, ਠੀਕ ਆ। ਬਾਕੀ ਸੈੱਟ ਆ ਬਈ। ਤੇ ਬੱਚੇ ਬਿਠਾਉਂਦੇ ਆ ਤੇ ਨਾਲੇ ਕਰਾਉਂਦੇ ਤੁਹਾਨੂੰ ਵੀ ਦਰਸ਼ਨ ਕਿੱਦਾਂ ਦੇ ਲੱਗਦੇ ਬੱਚੇ ਜਾਲ 'ਚ, ਹਨਾ। ਲਓ ਬਾਬੇ, ਇਸ ਤਰੀਕੇ ਨਾਲ ਟਾਈਟ ਕਰਕੇ ਇਹਨੂੰ ਲਾ ਦੇਣਾ ਮੈਂ, ਉੱਦਾਂ ਹੀ ਚਾੜੀ ਆ ਉੱਤੇ, ਹਨਾ। ਤੇ ਦੱਸਿਓ ਕਿੱਦਾਂ ਕੱਪੜਾ ਸਹੀ ਲੱਗਾ। ਬਾਈ ਖਿੱਚ ਕੇ ਲਾ ਦਾਂਗੇ ਨਾ, ਜਦੋਂ ਭਾ ਜੇ ਜਿਹੜੇ ਵੀ ਨਿਕਲ ਜੂਗੇ, ਜਿਹੜੇ ਭੁੰਗ ਜੇ ਪਏ ਆ ਨਾ, ਜਦੋਂ ਸੀਤਾ ਸਾਰੇ ਪਾਸਿਓਂ ਐਨ ਟਾਈਟ ਹੋ ਜਾਣੀ ਫਿਰ ਇਹ ਖਿੱਚ ਕੇ ਲਾ ਦਾਂਗੇ। ਥੋੜ੍ਹੀ ਜਿਹੀ ਵੱਡੀ ਆ ਪਹਿਲੀ ਛਤਰੀਆਂ ਨਾਲੋਂ ਆਪਣੀ ਨਾਲੋਂ। ਜਿਹੜਾ ਬੱਚਾ ਆਪਣਾ ਵਿੰਗਾ ਹੋਇਆ ਸੀ, ਧੌਣ ਘੁਮਾਉਂਦਾ ਸੀ, ਹਨਾ, ਤੇ ਕੰਬਦੀ ਸੀ ਧੌਣ, ਆ ਰਿਕਵਰੀ ਦੇਖ ਲਓ ਬੱਚੇ ਦੀ, ਠੀਕ ਆ। ਤੇ ਜਿਹੜਾ ਬੱਚਾ ਹਿੱਲ ਨਹੀਂ ਸਕਦਾ ਸੀ, ਕਿ ਉੱਠਦਾ ਨਹੀਂ ਸੀ, ਧੌਣ ਸਿੱਟ ਕੇ ਪਿਆ ਰਹਿੰਦਾ ਸੀ, ਹਨਾ, ਤੇ ਅੱਜ ਬੱਚਾ ਉਹ ਉਡਾਰੀਆਂ ਵੀ ਭਰਨ ਲੱਗ ਪਿਆ ਛੋਟੀਆਂ ਛੋਟੀਆਂ, ਠੀਕ ਆ। ਛੋਟੀਆਂ ਛੋਟੀਆਂ ਉਡਾਰੀਆਂ ਲੱਗ ਪਿਆ ਭਰਨ। ਇਹ ਉੜਨਾ ਤਾਂ ਬੜੀ ਦੂਰ ਦੀ ਗੱਲ ਸੀ, ਇਹ ਤੁਰ ਵੀ ਨਹੀਂ ਸਕਦਾ ਸੀ ਬੱਚਾ, ਇੰਨੀ ਬੁਰੀ ਹਾਲਤ ਸੀ। ਪੂਰਾ ਵਿੰਗਾ ਹੋ ਕੇ ਧੌਣ ਥੱਲੇ ਨੂੰ ਸੀ, ਠੀਕ ਆ। ਉਹ ਵੀ ਰਿਕਵਰੀ ਹੋ ਗਈ। ਆਹ ਕਬੂਤਰ ਥੋੜ੍ਹਾ ਜਿਹਾ ਟਾਈਮ ਲਊ, ਕਿਉਂਕਿ ਇਹ ਜਿਹੜੀ ਪ੍ਰੋਬਲਮ ਆ ਨਾ ਵਿੰਗੇ ਵਾਲੀ ਤਾਂ ਆਪਾਂ ਮਿੰਟੋ ਮਿੰਟੇ ਹੋ ਜਾਂਦੀ ਸੈੱਟ, ਹਨਾ, ਉਹਦਾ ਇਲਾਜ ਹੈਗਾ। ਜਿਹੜੀ ਇਹ ਆ, ਇਹ ਬਾਈ ਇੱਦਾਂ ਹੀ ਆ, ਬਸ ਤਾਕਤ ਦੇ ਸਿਰ 'ਤੇ ਹੀ ਇਹਨੂੰ ਤਾਕਤ ਵਾਲੀਆਂ ਦਵਾਈਆਂ ਦੇਈ ਜਾਂਦੇ ਆ। ਇਹਨੂੰ ਨਿਊਰੋਬਿਨ ਫੋਰਡ ਲਿਆਉਣੀਆਂ ਮੇਰੇ ਤੋਂ ਮੁੱਕੀਆਂ, ਉਹ ਰੋਜ਼ ਦੀ ਇੱਕ ਗੋਲੀ ਦੇਣੀ ਸ਼ੁਰੂ ਕਰਨੀ ਇਹਨੂੰ, ਅੱਧੀ ਸਵੇਰੇ ਅੱਧੀ ਸ਼ਾਮੀ, ਇਹ ਉਹਦੇ ਨਾਲ ਰਿਕਵਰ ਹੋਊਗਾ। ਇੱਦਾਂ ਦੇ ਕਬੂਤਰ ਬਾਈ ਪਹਿਲਾਂ ਵੀ ਸੈੱਟ ਹੋਏ ਆ ਆਪਣੇ ਕੋਲ, ਠੀਕ ਆ। ਆ ਆਹੀ ਪ੍ਰੋਬਲਮ ਜਿੱਦਾਂ ਧੌਣ ਹਿਲਾਉਂਦਾ ਨਾ, ਆਹੀ ਪ੍ਰੋਬਲਮ ਬਾਈ ਆ ਕਬੂਤਰ ਨੂੰ ਸੀ ਬੱਚੇ ਨੂੰ, ਤੇ ਨਾਲ ਵਿੰਗਾ ਵੀ ਸੀ, ਨਾਲ ਆਹ ਪ੍ਰੋਬਲਮ ਵੀ ਸੀ, ਦੋਨੇ ਚੀਜ਼ਾਂ ਸੀ। ਪਹਿਲਾਂ ਉਹ ਆਹ ਪ੍ਰੋਬਲਮ 'ਚ ਸੀਗਾ, ਠੀਕ ਆ। ਆਹ ਤਾਂ ਬਹੁਤ ਖੜ ਗਈ ਬਾਈ, ਇਹ ਤਾਂ ਬਸ ਘੁੰਮਦਾ ਹੀ ਰਹਿੰਦਾ ਹੁੰਦਾ ਸੀ, ਇੰਨੀ ਪ੍ਰੋਬਲਮ ਸੀ, ਹਨਾ। ਬਹੁਤ ਹੱਦ ਤੱਕ ਇਹ ਵੀ ਕਬੂਤਰ ਸੈੱਟ ਹੋ ਗਿਆ, ਤੁਰਨ ਲੱਗ ਪਿਆ, ਚੱਲ ਜਾਂਦਾ ਆਪਣੀ ਜਗ੍ਹਾ ਤੇ, ਹਨਾ। ਤੇ ਆਹ ਬੱਚਾ ਵੀ ਬਾਈ ਕੰਬਦੀ ਸੀ ਧੌਣ, ਹਨਾ, ਇਹ ਆਪ ਚੈੱਕ ਕਰ ਲਓ ਹੁਣ ਕਿੰਨਾ ਫਰਕ ਪੈ ਗਿਆ। ਬਾਕੀ ਤੁਹਾਡੀਆਂ ਅਰਦਾਸਾਂ ਬਾਈ ਜਿਨ੍ਹਾਂ ਨੇ ਕੀਤੀਆਂ ਇੰਨੀਆਂ, ਹਨਾ, ਬਾਕੀ ਆਪਾਂ ਮਿਹਨਤ ਕੀਤੀ ਤੇ ਬਾਕੀ ਬਾਬੇ ਨਾਨਕ ਨੇ ਕਿਰਪਾ ਕਰਤੀ, ਸੈੱਟ ਹੋ ਗਿਆ। ਆਹ ਤਾਂ ਹੋ ਜੂ ਬਾਈ ਪੰਜਾਂ ਸੱਤਾਂ ਦਿਨਾਂ ਬਾਅਦ ਚੱਕ ਕੇ ਆਪਾਂ ਪਾ ਦੇਣਾ ਉੱਤੇ ਬੱਚੇ, ਉੱਡੂਗਾ ਵੀ ਇਹ, ਇਹ ਬੱਚਾ ਉਡਾਵਾਂਗੇ ਵੀ ਆਪਾਂ, ਇਹ ਬਾਜੀ ਛੱਡਾਂਗੇ ਬੱਚਾ, ਤੁਹਾਡੇ ਨਾਲ ਵਾਅਦਾ ਆ। ਤੇ ਬਾਕੀ ਬਾਬਾ ਮਿਹਰ ਰੱਖੇ ਤੇ ਉਡਾਵਾਂਗੇ ਇਹਨੂੰ, ਉੱਡੂਗਾ ਬੱਚਾ ਬਾਈ ਇਹ। ਹੁਣ ਆਸ ਹੈਗੀ ਆ ਵੀ ਇਹ ਬੱਚਾ ਉਡਾਵਾਂਗੇ ਆਪਾਂ, ਬਾਜੀ ਛੱਡਾਂਗੇ ਬੱਚਾ। ਹੋਰ ਦੱਸੋ, ਹੋਊਗਾ ਸੈੱਟ? ਹਜੇ ਮਾਰੀ ਜਾਂਦਾ ਉਹਨੂੰ ਠਪਕੀਆਂ ਠਪਕੀਆਂ, ਬਹੁਤ ਸਹੀ ਹੋ ਗਿਆ ਬਈ। ਇਹ ਤਾਂ ਉੱਠ ਹੀ ਨਹੀਂ ਹੁੰਦਾ ਸੀ ਬੱਚੇ ਕੋ, ਹੁਣ ਤਾਂ ਫੇਰ ਵੀ ਉੱਡ ਉੱਡ ਕੇ ਨਾ, ਇਹਦਾ ਇਹ ਮੈਂ ਛੇੜਦਾ ਕਰਕੇ ਘੁੰਮ ਕੇ ਡਿੱਗਦਾ ਮਾੜਾ ਜਿਹਾ, ਨਹੀਂ ਤਾਂ ਇਹ ਉੱਡ ਉੱਡ ਕੇ ਬਾਈ ਜਾਂਦਾ। ਮੈਂ ਹੁਣ ਦੇਖਿਆ ਉਹ ਉੱਥੋਂ ਉੱਡ ਕੇ ਇੱਥੇ ਤੱਕ ਆਇਆ ਬਾਈ ਸਹੀ ਤਰੀਕੇ ਨਾਲ। ਜਦੋਂ ਆਪਾਂ ਛੇੜੀਏ ਨਾ ਵਿੰਗਾ ਕਬੂਤਰ ਥੋੜ੍ਹਾ ਉੱਦਾਂ ਵੀ ਕਰਦਾ ਹੁੰਦਾ ਨਾ, ਨਾਲੇ ਹਜੇ ਹੋਏ ਕਿੰਨੇ ਕੁ ਦਿਨ ਇਹਨੂੰ ਹੋ ਜਾਊਗਾ ਸੈੱਟ, ਹਨਾ, ਥੋੜ੍ਹੇ ਕੁ ਦਿਨ ਲਊਗਾ, ਜਾਂਦਾ ਸਿੱਧਾ ਹੀ ਬਾਈ ਜਿੱਥੇ ਰੱਖੀਦਾ ਇਹਨੂੰ। ਉਹ ਤਾਂ ਬਹੁਤ ਸੈੱਟ ਹੋ ਗਿਆ, ਆਹ ਥੋੜ੍ਹਾ ਜਿਹਾ ਲਊ ਟਾਈਮ ਕਬੂਤਰ। ਲੋ ਬਾਬਿਓ, ਹੁਣ ਕਬੂਤਰ ਤਾਂ ਨਹੀਂ ਛੱਡੇ ਜਾਲ 'ਚ, ਹਨਾ, ਕੱਲ੍ਹ ਨੂੰ ਛੱਡਾਂਗੇ, ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ। ਤੇ ਆਹ ਸੋਇਆਬੀਨ ਦੀ ਦਾਲ ਆ ਬਈ, ਦੋ ਕਿਲੋ ਉਹ ਲਿਆਇਆ, ਦੋ ਕਿਲੋ ਛੋਲੇ ਲਿਆਂਦੇ ਆ ਬਈ, ਕਿਲੋ ਮੂੰਗੀ ਆ, ਦੋ ਕਿਲੋ ਛੋਲਿਆਂ ਦੀ ਦਾਲ ਆ। ਤੇ ਸਰ੍ਹੋਂ ਮਿਲੀ ਨਹੀਂ, ਸਰ੍ਹੋਂ ਸੁੱਕੀ ਬੰਦ ਸੀ, ਉੱਥੋਂ ਆਪਾਂ ਨੂੰ ਸਸਤੀ ਮਿਲ ਜਾਂਦੀ ਹੈ ਨਾ ਸਰ੍ਹੋਂ। ਤੇ ਬਾਕੀ ਤੇ ਚਲੋ ਜੋ ਲੈਣਾ ਦੁਕਾਨ ਦਾ ਰੇਟ ਤੋਂ ਮਿਲਦਾ ਹੀ ਆ, ਹਨਾ। ਕਈ ਹਲਕੀ ਵੀ ਲੈ ਜਾਂਦੇ, ਪਰ ਹਲਕੀ ਨਹੀਂ ਬਈ, ਆਪਾਂ ਜਿਹੜੀ ਘਰੇ ਵਰਤੀ ਦੀ ਮੈਂ ਉਹੀ ਪਾਉਂਦਾ ਹੁੰਦਾ, ਕਿਉਂਕਿ ਜੇ ਹਲਕੀ ਵੀ ਲਿਆਉਂਦੇ ਆ ਬਾਈ ਉਹਦੇ ਵਿੱਚ ਕਿਤੇ ਨਾ ਕਿਤੇ ਹਨਾ ਵੇਸਟ ਬਹੁਤ ਨਿਕਲ ਜਾਂਦੀ, ਖਰਾਬ ਹੁੰਦੇ ਦਾਣੇ, ਖਾਂਦੇ ਨਹੀਂ, ਉਹ ਕਬੂਤਰਾਂ ਦਾ ਨੁਕਸਾਨ ਹੀ ਆ ਬਾਈ, ਫਾਇਦਾ ਕੋਈ ਨਹੀਂ ਉਹਦਾ, ਹਨਾ। ਇਸ ਕਰਕੇ ਆਪਾਂ ਇਹੀ ਪਾਈ ਦੀ ਆ ਸੋਇਆਬੀਨ ਦੀ ਦਾਲ।
ਤੇ ਵਧੀਆ ਹੀ ਮਤਲਬ। ਤੇ ਜਿਹੜੇ ਆਹ ਛੋਲੇ ਆ ਬਾਈ, ਜਾਂ ਛੋਲੇ ਪਾਉਣੇ ਆ ਜਾਂ ਛੋਲਿਆਂ ਦੀ ਦਾਲ ਪਾਉਣੀ ਆ, ਇਕੱਠੇ ਨਹੀਂ ਪਾਉਣੇ ਵੀ ਛੋਲਿਆਂ ਦੀ ਦਾਲ ਵੀ ਪਾਈ ਜਾਈਏ ਤੇ ਛੋਲੇ ਵੀ, ਹਨਾ। ਸਰੋਂ ਮਿਕਸ ਕਰਾਂਗੇ ਕੱਲ੍ਹ ਨੂੰ ਲਿਆ ਕੇ, ਬਸ ਆਪਾਂ ਆਹੀ ਚਾਰ ਪੰਜ ਦਾਣਾ ਪਾਈ ਦੀਆਂ ਬਾਈ, ਹੋਰ ਕੁਛ ਨਹੀਂ ਪਾਉਂਦੇ, ਹਨਾ। ਜਾਂ ਹਲਕੀ ਫੁਲਕੀ ਕਿਤੇ ਕਿਤੇ ਮੱਕੀ ਪਾ ਦਈਦੀ ਆ ਮਹੀਨੇ ਕੁ ਬਾਅਦ, ਹਨਾ। ਤੇ ਰਲਮਾ ਦਾਣਾ ਨਹੀਂ ਕਦੀ ਪਾਈਦਾ। ਕਿਤੇ ਕਿਤੇ ਮੈਂ ਮਹੀਨੇ 'ਚ ਇੱਕ ਅੱਧੀ ਵਾਰੀ ਥੋੜ੍ਹੇ ਜਿਹੇ ਚੌਲ ਵੀ ਸਿੱਟ ਦਈਦੇ ਆ, ਹਨਾ। ਤੇ ਪ੍ਰੋਟੀਨ ਵੀ ਜਾਣਾ ਚਾਹੀਦਾ ਇਹਨਾਂ ਤੱਕ। ਥੋੜ੍ਹੇ ਥੋੜ੍ਹੇ ਪਾਉਣੇ, ਐਵੇਂ ਜ਼ਿਆਦਾ ਨਹੀਂ, ਐਵੇਂ ਜਿੱਦਾਂ ਅੱਧੀ ਕੁ ਕੋਲੀ ਲਾ ਲਓ ਤੁਸੀਂ, ਤੀਹਾਂ ਪੈਂਤੀਆਂ ਕਬੂਤਰਾਂ ਨੂੰ ਸਿੱਟ ਦਿਓ, ਹਨਾ, ਇੰਨੇ ਕੁ। ਤੇ ਉਹ ਸਹੀ ਕਿਤੇ ਕਿਤੇ ਸਿੱਟੋ, ਮਹੀਨੇ 'ਚ ਇੱਕ ਅੱਧੀ ਵਾਰੀ ਪਾ ਦਿਓ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਚਲੋ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਤੇ ਜਿਹੜੇ ਜਿਹੜੇ ਵੀਰਾਂ ਦੇ ਕਮੈਂਟ ਆਏ ਸੀ ਹਨਾ, ਉਹਨਾਂ ਦਾ ਜਵਾ- ਜਵਾਬ ਦਿੰਦੇ ਆ। ਤੇ ਬਾਕੀ ਬਹੁਤ ਬਹੁਤ ਧੰਨਵਾਦ ਬਾਈ ਇੰਨਾ ਪਿਆਰ ਦੇਣ ਵਾਸਤੇ, ਜਿਹੜਾ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਕਮੈਂਟ ਕਰਿਆ ਲਾਜ਼ਮੀ ਕਰੋ, ਹਨਾ। ਆਪਾਂ ਸਾਰੇ ਕਮੈਂਟ ਮੈਂ ਪੜ੍ਹਦਾ ਹੁੰਦਾ ਬਾਈ ਸਾਰੇ ਭਰਾਵਾਂ ਦੇ, ਹਨਾ। ਫੇਰ ਵੀ ਜੇ ਕਿਸੇ ਵੀਰ ਦਾ ਬਾਈ ਜਵਾਬ ਦੇਣ ਵਾਲਾ ਰਹਿ ਜਾਂਦਾ ਤੇ ਬਾਈ ਸੋਰੀ ਆ। ਤੇ ਬਾਕੀ ਆਇਓ ਬਾਬਿਓ, ਕਰੀਏ ਕਮੈਂਟਾਂ ਦੇ ਜਵਾਬ ਦਈਏ ਪਹਿਲਾਂ। ਤੇ ਇੱਕ ਵੀਰ ਦਾ ਜਵਾਬ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਆਪਾਂ ਬਰੀਡਿੰਗ ਲਈ ਬੱਚੇ ਕਿੱਦਾਂ, ਮਤਲਬ ਜੋੜੇ ਕਿੱਦਾਂ ਤਿਆਰ ਕਰੀਏ। ਬਾਈ ਇਹਦਾ ਕੋਈ ਸੀਨ ਨਹੀਂ ਹੈਗਾ ਵੀ ਆਪਾਂ ਕਿਤੇ ਤਿਆਰ ਕਰਨੇ ਪੈਣੇ। ਬਾਈ ਜਿਹੜੇ ਆਪਣੇ ਕੋਲ ਚੰਗੇ ਕਬੂਤਰ ਕਬੂਤਰੀਆਂ ਨਾ ਬਾਈ, ਉਹ ਜਦੋਂ ਬੱਚੇ ਹੋ ਕੇ ਜਦੋਂ ਵੱਡੇ ਹੋ ਜਾਂਦੇ ਨਾ, ਉਹ ਆਪੇ ਹੀ ਕਬੂਤਰ ਗੁੜਕਣਾ ਸ਼ੁਰੂ ਕਰ ਦਿੰਦਾ ਤੇ ਕਬੂਤਰੀ ਨਿਸਰਨਾ। ਇਹ ਤਾਂ ਨੋਰਮਲ ਜਿਹੀ ਗੱਲ ਆ ਬਾਈ, ਹਨਾ। ਤੇ ਉਹ ਤੁਸੀਂ ਉਸ ਤਰੀਕੇ ਨਾਲ ਬਾਈ ਜਦੋਂ ਤੁਹਾਨੂੰ ਲੱਗਦਾ ਵੀ ਆ ਕਬੂਤਰੀ ਆ ਕਬੂਤਰ ਚੰਗੇ ਆ, ਜਿਹੜੇ ਜਿਨ੍ਹਾਂ ਨੇ ਸ਼ੌਂਕ ਵਾਸਤੇ ਵੈਸੇ ਰੱਖੇ ਆ ਨਾ, ਬਾਕੀ ਜਿਹਨਾਂ ਨੇ ਪ੍ਰੋਫੈਸ਼ਨਲ ਰੱਖੇ ਉਹਨਾਂ ਨੂੰ ਤਾਂ ਬਾਈ ਪਤਾ ਹੀ ਆ ਜੋੜਾ ਕਿੱਦਾਂ ਲਾਉਣਾ ਤੇ ਕਦੋਂ ਤਿਆਰ ਹੋ ਜਾਂਦੇ ਆ। ਜਦੋਂ ਬਾਈ ਦਸ ਪਰ ਸਾਫ਼ ਹੋ ਜਾਣ ਮਾਦੀ ਨਰ, ਤੇ ਉਸ ਤੋਂ ਬਾਅਦ ਆਪਾਂ ਜੋੜੇ ਲਾ ਸਕਦੇ ਆ, ਠੀਕ ਆ। ਜਿਹੜੇ ਦਸ ਪਰ ਹੁੰਦੇ ਨਾ ਕਲੀਆਂ ਇੱਧਰ ਦਸ ਦਸ ਦੋਨੇ ਪਾਸੇ ਜਦੋਂ ਸਾਫ਼ ਹੋ ਜਾਂਦੀਆਂ ਬਾਈ, ਉਦੋਂ ਜੋੜੇ ਲਾ ਲਓ ਜਿੱਦਾਂ ਮਰਜ਼ੀ, ਹਨਾ। ਬਾਕੀ ਝੜਿਆ ਕਬੂਤਰ ਨਾ ਜੋੜੇ ਲਾਇਆ ਕਰੋ, ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਤੇ ਐਡਾ ਬਾਕੀ ਕੋਈ ਸੀਨ ਨਹੀਂ ਹੈਗਾ ਬਾਈ, ਬੱਚੇ ਆਪ ਹੀ ਕੱਢ ਕੁੱਢ ਲੈਂਦੇ ਤੇ ਆਪ ਹੀ ਪਾਲ ਪੂਲ ਲੈਂਦੇ ਇਹ। ਤੇ ਬਾਕੀ ਚਲੋ ਜਿਨ੍ਹਾਂ ਨੇ ਤਾਂ ਪ੍ਰੋਫੈਸ਼ਨਲੀ ਰੱਖੇ ਆ ਉਹਨਾਂ ਨੂੰ ਤਾਂ ਬਾਈ ਪਤਾ, ਠੀਕ ਆ। ਜਿਨ੍ਹਾਂ ਨੇ ਸ਼ੌਂਕ ਵਾਸਤੇ ਰੱਖੇ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਤੇ ਉਹ ਬਾਈ ਦੱਸਣੀਆਂ ਪੈਂਦੀਆਂ, ਹਨਾ। ਜਿਹੜਾ ਬਾਈ ਵੀ ਕਮੈਂਟ ਕਰਦਾ ਉਹਦਾ ਜਵਾਬ ਦੇਣਾ ਪੈਂਦਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਬਾਈ ਜੋੜਾ ਲਾਉਣ ਦਾ ਬਾਰੇ ਸਾਨੂੰ ਦੱਸੋ। ਬਾਈ ਮੈਂ ਪਹਿਲਾਂ ਵੀ ਦੱਸਿਆ ਹੋਇਆ, ਹਨਾ, ਵੀ ਇਹ ਕੋਈ ਖਾਸ ਨਹੀਂ ਹੈਗਾ ਬਾਈ ਜੋੜਾ ਲਾਉਣ ਦਾ ਕੋਈ। ਜੇ ਤੁਹਾਨੂੰ ਪਤਾ ਬਾਈ ਤੁਹਾਡੇ ਕੋਲ ਨਸਲ ਚੰਗੀ ਪਈ ਆ, ਠੀਕ ਆ, ਜੇ ਤੁਸੀਂ ਪ੍ਰੋਪਰਲੀ ਕੰਮ ਕਰਦੇ ਆ ਨਾ, ਵੀ ਸ਼ੌਂਕ ਲਈ ਨਹੀਂ, ਵੀ ਇੱਕ ਤਾਂ ਹੁੰਦਾ ਨਾ ਸ਼ੌਂਕ ਲਈ ਉੱਦਾਂ ਹੀ ਰੱਖੇ ਆ ਵੀ ਉੱਡੀ ਜਾਣ ਜਿਹੜਾ ਮਰਜ਼ੀ ਜੋੜਾ ਲੱਗੀ ਜਾਵੇ, ਉਹਦਾ ਤਾਂ ਬਾਈ ਕੋਈ ਮੈਟਰ ਨਹੀਂ, ਜਿੱਦਾਂ ਮਰਜ਼ੀ ਲਾਈ ਜਾਓ ਜੋੜੇ, ਹਨਾ। ਜੇ ਤੁਸੀਂ ਬਾਈ ਵਧੀਆ ਤਰੀਕੇ ਨਾਲ ਹਾਂ ਜੀ ਕੰਮ ਕਰਨਾ ਵੀ ਆਪਾਂ ਕਬੂਤਰ ਛੱਡਣੇ ਆ, ਬਾਜ਼ੀਆਂ ਛੱਡਣੀਆਂ, ਹਨਾ, ਤੇ ਉਹ ਤਾਂ ਫਿਰ ਬਾਈ ਜੋੜਾ ਐਨ ਟਣਾ ਟਣਕਾ ਕੇ ਲਾਉਣਾ ਪੈਂਦਾ, ਠੀਕ ਆ। ਲਾਉਣਾ ਕਿੱਦਾਂ ਬਾਈ, ਜੇ ਤੁਹਾਡੇ ਕੋਲ ਨਸਲ ਹੈਗੀ, ਤੁਹਾਨੂੰ ਪਤਾ ਕਬੂਤਰ ਕਬੂਤਰੀ ਜਿੱਤੇ ਹੈਗੇ ਆਪਣੇ ਕੋਲ ਜਾਂ ਵਧੀਆ ਉੱਡਦੇ ਆ, ਪਤਾ ਵੀ ਇਹ ਜਾਂਦੇ ਹੀ ਨਹੀਂ ਹੈਗੇ, ਹਨਾ, ਤੇ ਉਹਨਾਂ ਦਾ ਬਾਈ ਤੁਸੀਂ ਜੋੜਾ ਲਾ ਸਕਦੇ। ਜਾਂ ਕਬੂਤਰ ਲੈ ਲਓ, ਜੇ ਕਬੂਤਰ ਬਾਈ ਉੱਦਾਂ ਤਾਂ ਵਹਿਮ ਆ ਬਾਈ ਜੋੜਾਂ ਜੂੜਾਂ ਦਾ, ਹਨਾ। ਆਪਣੇ ਕੋਲ ਕਬੂਤਰੀਆਂ ਪਈਆਂ ਬਾਈ, ਦੋ ਦੋ ਉਂਗਲਾਂ ਵੀ ਜੋੜਾਂ 'ਚ ਪੈਂਦੀਆਂ ਹੋਣੀਆਂ ਉਹਨਾਂ ਦੇ, ਐਡੇ ਐਡੇ ਜੋੜ ਪਿੱਛੋਂ ਖੁੱਲ੍ਹੇ ਆ ਤੇ ਬੱਚੇ ਉੱਡਦੇ ਆ। ਇਹ ਬਾਈ ਇਹ ਵਹਿਮ ਹੀ ਆ, ਵਹਿਮਾਂ 'ਚੋਂ ਨਿਕਲੋ, ਠੀਕ ਆ। ਬੰਦ ਬੰਦ ਜੋੜ ਜਾ, ਹਾਂ ਜੋੜਾ ਤੁਸੀਂ ਇਸ ਤਰੀਕੇ ਨਾਲ ਲਾ ਲਿਆ ਕਰੋ, ਜਿੱਦਾਂ ਜੇ ਕਬੂਤਰੀ ਬੰਦ ਜੋੜਦੀ ਆ, ਜੇ ਤੁਹਾਡੇ ਦਿਲ 'ਚ ਵਹਿਮ ਹੈਗਾ ਮਤਲਬ ਵੀ ਯਾਰ ਇਹ ਚੀਜ਼ਾਂ ਦਾ ਵਹਿਮ ਹੁੰਦਾ, ਕਬੂਤਰੀ ਬੰਦ ਜੋੜਦੀ ਤੇ ਕਬੂਤਰ ਖੁੱਲ੍ਹੇ ਜੋੜ ਦਾ ਲਾ ਦਿਓ, ਠੀਕ ਆ। ਜੇ ਕਬੂਤਰ ਖੁੱਲ੍ਹੇ ਦਾ ਤੇ ਕਬੂਤਰੀ ਬੰਦ ਜੋੜਦੀ ਲਾ ਦਿਓ, ਠੀਕ ਆ।
ਇੱਦਾਂ ਲਾ ਸਕਦੇ ਆ। ਬਾਕੀ ਬਾਈ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ, ਠੀਕ ਆ। ਪਰ ਦੇਖਣੇ ਆ, ਉਹ ਦੇਖਣਾ, ਜਾਂ ਕਬੂਤਰ ਚੰਗੇ ਹੋਣ ਬਸ, ਠੀਕ ਆ। ਤੁਹਾਨੂੰ ਪਤਾ ਹੋਵੇ ਯਾਰ ਆਹ ਵੀ ਕਬੂਤਰੀ ਵੀ ਛੱਡੀ, ਕਬੂਤਰ ਵੀ ਛੱਡਿਆ, ਤੁਰਦੇ ਨਹੀਂ ਹੈਗੇ, ਟਾਈਮ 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 ਵੀ ਨਹੀਂ ਲਵਾਉਂਦੇ ਇੱਕ ਮਿੰਟ ਵੀ, ਹੈ ਨਾ। ਇੱਦਾਂ ਦੇ ਕਬੂਤਰ ਬੜੇ ਸਿਆਣੇ ਹੁੰਦੇ ਬਾਈ, ਠੀਕ ਆ, ਜਿਹੜੇ ਟਾਈਮ ਵੀ ਨਹੀਂ ਲਵਾਉਂਦੇ, ਉਹ ਜੋੜੇ ਵੱਧ ਤੋਂ ਵੱਧ ਬਣਾ ਲਓ, ਠੀਕ ਆ। ਬਾਕੀ ਹਾਰ ਜਿੱਤ ਬਾਈ ਮੁਕੱਦਰਾਂ ਦੀ ਹੁੰਦੀ ਆ, ਠੀਕ ਆ। ਜੇ ਤੁਹਾਨੂੰ ਪਤਾ ਵੀ ਅੱਠ ਦਸ ਘੰਟੇ ਕਬੂਤਰ ਉੱਡਦਾ ਅਤੇ ਅੱਠ ਦਸ ਘੰਟੇ ਮਾਦੀ ਉੱਡਦੀ ਹੈ ਨਾ, ਉਹ ਜੋੜਾ ਲਾ ਦਿਓ ਅੱਖਾਂ ਮੀਟ ਕੇ, ਅੱਖ ਦੇਖਣ ਦੀ ਵੀ ਨਹੀਂ ਲੋੜ। ਹਾਂ, ਇੰਨਾ ਜ਼ਰੂਰ ਦੇਖਣਾ, ਜੇ ਨਰ ਉੱਚਾ ਉੱਡਦਾ ਅਤੇ ਮਾਦੀ ਨੀਵੀਂ ਉੱਡਦੀ ਲਾਉਣੀ ਆ, ਠੀਕ ਆ। ਜੇ ਮਾਦੀ ਉੱਚੀ ਉੱਡਦੀ ਤਾਂ ਨਰ ਨੀਵਾਂ ਉੱਡਦਾ ਲਾਉਣਾ, ਠੀਕ ਆ। ਇਹ ਨਹੀਂ ਵੀ ਦੋਨੇ ਉੱਚੇ ਵਾਲੇ ਲਾ ਦੋਗੇ ਤਾਂ ਬਾਹਲੇ ਕੋੜੇ ਬਣ ਜਾਣੇ ਕਬੂਤਰ, ਠੀਕ ਆ। ਇਹ ਇਹ ਫਰਕ ਹੁੰਦਾ ਬਾਈ, ਇਹ ਦੇਖਣਾ ਪੈਂਦਾ, ਠੀਕ ਆ। ਇਹ ਜੇ ਕਬੂਤਰ ਬਾਹਲਾ ਤੇਜ਼ ਤੇਜ਼ ਉੱਡਦਾ, ਕਬੂਤਰੀ ਮੱਠੀ ਲਾ ਦਿਓ, ਠੀਕ ਆ। ਜੇ ਕਬੂਤਰੀ ਤੇਜ਼ ਤੇਜ਼ ਉੱਡਦੀ ਤਾਂ ਕਬੂਤਰ ਮੱਠਾ ਲਾ ਦਿਓ। ਆਹ ਹੀ ਚੀਜ਼ਾਂ। ਬਾਕੀ ਬਾਈ ਕੋਈ ਫਰਕ ਨਹੀਂ ਹੁੰਦਾ ਵੀ ਬਾਈ ਅੱਖ ਅੱਖ ਦਾ ਹੀ ਲਾਉਣਾ ਜਾਂ ਅੱਖ ਚੇਂਜ ਕਰਕੇ ਲਾ ਦਈਏ, ਕਾਲੀ ਦਾ ਲਾਉਣਾ ਜਾਂ ਪੀਲੀ ਦਾ, ਕਿੱਦਾਂ ਨਾ, ਇਹਦਾ ਕੋਈ ਫੰਡਾ ਨਹੀਂ ਹੁੰਦਾ ਬਾਈ। ਇਹ ਤੁਸੀਂ ਜਿੱਦਾਂ ਮਰਜ਼ੀ ਲਾ ਲਓ। ਬਾਕੀ ਸਾਰਿਆਂ ਦੇ ਆਪਣੇ ਆਪਣੇ ਤਜਰਬੇ ਆ, ਠੀਕ ਆ। ਆਪਣਾ ਤਜਰਬਾ ਬਾਈ ਅੱਜ ਤੱਕ ਜੋੜਾ ਅੱਖ ਦੇਖ ਕੇ ਲਾਇਆ ਹੀ ਨਹੀਂ, ਨਾ ਜੋੜ ਦੇਖ ਕੇ ਲਾਇਆ, ਠੀਕ ਆ। ਬਸ ਇੰਨਾ ਜ਼ਰੂਰ ਦੇਖੀਦਾ ਵੀ ਬਾਹਰ ਆਪਾਂ ਇਹ ਚੀਜ਼ਾਂ ਸਿੱਖੀ ਦੀਆਂ, ਹਨਾ। ਇਹ ਤੁਹਾਨੂੰ ਜੋੜਾ ਬਾਹਰ ਹੀ ਪਾਸ ਹੋ ਜਾਂਦਾ ਹੁੰਦਾ, ਠੀਕ ਆ। ਤੁਹਾਨੂੰ ਪਤਾ ਲੱਗ ਜਾਂਦਾ ਹੁੰਦਾ ਜੇ ਕਬੂਤਰ ਛੱਡਿਆ ਬਾਈ, ਕਬੂਤਰ ਗੋਲ ਕਿਹੜੀ ਗੋਲ ਘੇਰੇ 'ਚ ਉੱਡਦਾ, ਠੀਕ ਆ, ਉੱਚਾ ਨਹੀਂ ਜਾਂਦਾ, ਮੱਧਮ ਜਾਂ ਥੱਲੇ ਥੱਲੇ ਉੱਡੀ ਜਾਂਦਾ ਕਬੂਤਰ, ਠੀਕ ਆ। ਉਹਨਾਂ ਕਬੂਤਰੀ ਉੱਚੀ ਲਾ ਦਿਓ, ਜਿਹੜੀ ਬਾਹਰ ਤੁਸੀਂ ਦੇਖੀ ਆ, ਹਾਂ ਯਾਰ ਉੱਚੀ ਉੱਡਦੀ ਆ, ਆਪਣੀ ਕਬੂਤਰੀ ਜਾਂਦੀ ਇਹ ਵੀ ਨਹੀਂ, ਉਹ ਲਾ ਦਿਓ ਜੋੜਾ ਬਾਈ, ਸੌ ਪਰਸੈਂਟ ਉਹਦੇ ਬੱਚੇ ਜਿੱਤੂਗੇ। ਜੇ ਬਾਈ ਕਿਸਮਤ ਉੱਧਰ ਨਾਲ ਹੋਊਗੀ ਤਾਂ ਉਹ ਬੱਚਾ ਬਾਈ ਜਿੱਤੂਗਾ ਜੋੜੇ ਦਾ, ਠੀਕ ਆ। ਜੇ ਤੁਸੀਂ ਇੱਦਾਂ ਪਰਖ ਕੇ ਜੋੜਾ ਲਾਓਗੇ ਤਾਂ। ਬਾਹਰ ਦੇਖਿਆ ਕਰੋ, ਜਦੋਂ ਆਪਾਂ ਬਾਹਰ ਬੱਚੇ ਛੱਡੀ ਦੇ ਆ ਨਾ, ਉਹ ਕੀ ਕਰਦੇ ਆ ਬਾਈ, ਫੇਰ ਜੋੜਾ ਲਾਇਆ ਕਰੋ। ਐਦਾਂ ਨਾ ਲਾਇਆ ਕਰੋ ਯਾਰ ਆਹ ਆਹ ਵੀ ਚੰਗਾ ਮੇਰਾ, ਆਹ ਵੀ ਚੰਗਾ, ਮੈਂ ਇਹਨੂੰ ਵੀ ਸਾਂਭ ਲਾਂ, ਮੈਂ ਇਹਨੂੰ ਵੀ, ਐਦਾਂ ਨਹੀਂ ਹੁੰਦਾ ਬਾਈ, ਠੀਕ ਆ। ਓਨੇ ਕੁ ਬੱਚੇ ਕਢਾਇਆ ਕਰੋ ਜਿੰਨੇ ਕੁ ਤੁਸੀਂ ਸਾਂਭ ਸਕਦੇ ਆ ਜਾਂ ਜਿੰਨੇ ਕੁ ਆਪਾਂ ਰੱਖ ਸਕਦੇ ਆ, ਠੀਕ ਆ। ਲੋੜ ਤੋਂ ਵੱਧ ਆਪਾਂ ਆਹ ਵੀ ਆਹ ਵੀ ਚੰਗਾ, ਆਹ ਵੀ ਚੰਗਾ, ਬਾਈ ਉਹ 'ਚ ਸਮਝ ਨਹੀਂ ਆਉਣੀ, ਉਹ 'ਚ ਭਜਲ ਹੋ ਜਾਣਾ ਕਬੂਤਰਾਂ 'ਚ, ਕਿਹੜਾ ਬੱਚਾ ਲਾਈਏ ਸਮਝ ਹੀ ਨਹੀਂ ਆਉਣੀ, ਆਪਾਂ ਬੱਚੇ ਕਢਾਈਏ ਕਿਹੜੇ ਕਬੂਤਰ ਦੇ। ਜਦੋਂ ਆਵਾਗੁਣੀ ਖੁੱਡੇ ਭਰੀ ਜਾਂਦੇ, ਆਵਾਗੁਣੀ ਖੁੱਡੇ ਭਰੀ ਜਾਂਦੇ ਆਪਾਂ, ਹਨਾ, ਵੀ ਆਹ ਵੀ ਚੰਗਾ ਰੱਖ ਲਓ, ਆਹ ਵੀ ਚੰਗੀ ਆ ਰੱਖ ਲਓ, ਆਹ ਵੀ ਚੰਗਾ। ਬਾਈ ਜਿਗਰਾ ਕਰਨਾ ਪੈਂਦਾ, ਇਹ ਦੇਣ ਦਾ ਜਿਗਰਾ। ਚਲੋ ਮੈਂ ਮੰਨਦਾ ਵੀ ਪੁੱਤਾਂ ਵਾਂਗੂ ਪਾਲੇ ਹੁੰਦੇ, ਦੇਣ ਦਾ ਜਿਗਰਾ ਨਹੀਂ ਪੈਂਦਾ, ਪਰ ਬਾਈ ਇੰਨੇ ਰੱਖ ਕੇ ਵੀ ਆਪਾਂ ਕੀ ਕਰਨੇ, ਇੰਨੇ ਬਾਈ ਖੁੱਡੇ ਭਰਨ ਦਾ ਵੀ ਕੋਈ ਫਾਇਦਾ ਨਹੀਂ, ਸਮਝ ਨਹੀਂ ਆਉਣੀ ਤੁਹਾਨੂੰ। ਸਾਰੇ ਚੰਗੇ ਹੀ ਹੁੰਦੇ, ਮਾੜਾ ਕੋਈ ਨਹੀਂ ਹੁੰਦਾ ਬਾਈ ਕਬੂਤਰ, ਠੀਕ ਆ। ਜੇ ਤੁਹਾਡੇ ਕੋਲ ਚੰਗੀ ਨਸਲ ਆ ਨਾ, ਉਹਨਾਂ ਦੇ ਜਿਹੜੇ ਬੱਚੇ ਆ ਉਹ ਚੰਗੇ ਹੀ ਹੁੰਦੇ ਆ, ਮਾੜੇ ਨਹੀਂ ਹੁੰਦੇ। ਵੀ ਆਪਾਂ ਆਹ ਵੀ ਰੱਖ ਲਈਏ, ਹੌਸਲਾ ਕਰਕੇ ਦੇ ਦਈਦਾ ਹੁੰਦਾ ਕਿ ਯਾਰ ਦੋਸਤ ਨੂੰ, ਲੈ ਬਾਈ ਆਹ ਰੱਖ ਲੈ ਯਾਰ, ਤੂੰ ਬੱਚੇ ਕਢਾ ਲਾ, ਠੀਕ ਆ। ਨਾਲੇ ਬਾਈ ਤੁਹਾਡੇ ਜੋੜੇ ਪਾਸ ਹੁੰਦੇ, ਤੁਹਾਨੂੰ ਪਤਾ ਯਾਰ ਮੈਂ ਆਹ ਆਹ ਕਬੂਤਰ ਦੇ ਦਿੱਤਾ ਸੀ, ਆਹ ਕਬੂਤਰੀ ਦਿੱਤੀ ਆ, ਉਹਦੇ ਕੋਲ ਜਾ ਕੇ ਕੀ ਰਿਜ਼ਲਟ ਆ ਤੁਹਾਨੂੰ ਮਿਲਣਾ। ਉੱਦਾਂ ਹੀ ਫੇਰ ਆਪਣੇ ਘਰੇ ਵੀ ਜੋੜਾ ਲਾ ਦਿਓ, ਠੀਕ ਆ। ਸਾਵੇਂ ਆਪ ਤੁਸੀਂ ਸਾਲ ਕਰਨਾ ਨਾ ਖਰਾਬ ਇੱਕ ਜੋੜਾ ਕਰਕੇ, ਉੱਦਾਂ ਹੀ ਸੇਮ ਇੱਕ ਆਪ ਲਾਓ, ਇੱਕ ਬਾਈ ਨੂੰ ਲਾ ਕੇ ਦੇ ਦਿਓ, ਠੀਕ ਆ। ਹੋਰ ਤਰੀਕੇ ਨਾਲ, ਨਵੇਂ ਤਰੀਕੇ ਨਾਲ ਪੱਟ ਕੇ ਕਬੂਤਰੀਆਂ ਬਦਲ ਕੇ ਲਾ ਲਓ, ਅਤੇ ਨਾਲੇ ਤੁਹਾਡਾ ਉੱਧਰੋਂ ਜੋੜਾ ਪਾਸਦਾ। ਮੈਂ ਇਹ ਨਹੀਂ ਕਹਿੰਦਾ ਵੀ ਚਲੋ ਦਿਓ ਜੇ ਤੁਹਾਡਾ ਜੀਅ ਕਰਦਾ, ਹੈ ਨਾ, ਵੀ ਜ਼ਿਆਦਾ ਨਹੀਂ। ਬਾਕੀ ਹੈ ਨਾ ਮੈਂ ਇਹ ਚੀਜ਼ ਕਰਦਾ ਬਾਈ ਯਾਰ ਮੇਰਾ ਵੀ ਚੰਗਾ, ਮੇਰਾ ਦੇਣ ਨੂੰ ਨਹੀਂ ਜੀਅ ਕਰਦਾ ਬਾਈ, ਕਿੱਦਾਂ ਜੋੜਾ ਲਾਵਾਂ, ਆਹ ਵੀ ਚੰਗਾ ਆਹ ਵੀ, ਉਹ ਚੀਜ਼ 'ਤੇ ਮੈਂ ਤੁਹਾਨੂੰ ਇਹ ਕਿਹਾ ਵੀ ਸਾਰੇ ਹੀ ਚੰਗੇ ਹੀ ਹੁੰਦੇ ਬਾਈ, ਮਾੜਾ ਕੋਈ ਨਹੀਂ ਹੁੰਦਾ ਜੇ ਆਪਾਂ ਖੁੱਡੇ 'ਚ ਰੱਖੇ ਆ ਤਾਂ, ਠੀਕ ਆ।
ਬਾਕੀ ਜੋੜਾ ਲਾਉਣ ਦਾ ਤਰੀਕਾ ਬਾਈ ਆਹੀ ਆ ਵੀ ਜਿੱਦਾਂ ਬਾਹਰ ਦੇਖਿਆ ਕਰੋ ਕਬੂਤਰੀ ਕਿੱਦਾਂ ਉੱਡਦੀ, ਕਬੂਤਰ ਕਿੱਦਾਂ ਉੱਡਦਾ, ਉਲਟ ਲਾ ਦਿਓ। ਜੇ ਕਬੂਤਰੀ ਨੀਵੀਂ ਉੱਡਦੀ, ਕਬੂਤਰ ਉੱਚਾ ਉੱਡਦਾ ਲਾ ਲਓ। ਜੇ ਕਬੂਤਰੀ ਚੱਲ ਕੇ ਉੱਡਦੀ ਆ, ਕਬੂਤਰ ਖੜਨ ਵਾਲਾ ਲਾ ਦਿਓ। ਜੇ ਕਬੂਤਰ ਚੱਲ ਕੇ ਉੱਡਦਾ ਤੇ ਕਬੂਤਰੀ ਖੜਨ ਵਾਲੀ ਲਾ ਦਿਓ, ਠੀਕ ਆ। ਆਹੀ ਜੋੜਾ ਲਾਉਣ ਦਾ ਫੰਡਾ, ਕੋਈ ਹੋਰ ਨਹੀਂ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜੇ ਬੱਚੇ ਮਤਲਬ ਕਬੂਤਰ ਆਪਣੇ ਦੋ ਵਜੇ ਤੱਕ ਜਾਂ ਇੱਕ ਵਜੇ ਤੱਕ ਉੱਡਦੇ, ਉਹਨੂੰ ਸ਼ਾਮਾਂ ਤੱਕ ਕਿੱਦਾਂ ਲਿਜਾ ਸਕਦੇ? ਬਾਈ ਪਹਿਲੀ ਗੱਲ, ਸਾਰੇ ਕਬੂਤਰ ਸ਼ਾਮਾਂ ਤੱਕ ਨਹੀਂ ਉੱਡਦੇ ਹੁੰਦੇ, ਸਾਰੇ ਕਬੂਤਰ ਇੱਕ ਵਜੇ ਤੱਕ ਨਹੀਂ ਉੱਡਦੇ ਹੁੰਦੇ, ਠੀਕ ਆ। ਕੋਈ ਕਬੂਤਰ ਬਾਈ ਘਰੇ ਆਪਣੇ ਕੋਈ ਇੱਦਾਂ ਦੇ ਜੋੜੇ ਬੈਠੇ ਜਿਹੜੇ ਦਸ ਗਿਆਰਾਂ ਵਜੇ ਤੋਂ ਵੱਧ ਉੱਡਦੇ ਹੀ ਨਹੀਂ। ਬਾਹਰ ਜਾ ਕੇ ਬਾਈ ਮੈਂ ਕਹਿੰਦਾ ਵੀ ਇੰਨਾ ਕੁ ਜ਼ੋਰ ਲਾ ਤੇ ਮਰਨ ਤੱਕ ਚੱਲ ਜਾਂਦੇ ਆ। ਸਿੰਪਲ ਪਾਣੀ ਤੇ ਫੋ ਜਿਹੜੇ ਫੋਕੇ ਪਾਣੀ ਤੇ ਵੀ ਲਾ ਲਓ ਨਾ, ਜਿਹੜਾ ਆਪਾਂ ਬਣਿਆ ਪਾਣੀ ਲਾਈਦਾ ਤੇ ਸਾਦਾ ਪਾਣੀ ਸਵੇਰ ਨੂੰ ਲਾ ਕੇ ਤਾਂ ਕੁਛ ਨਹੀਂ ਛੇੜਖਾਨੀ ਨਾ ਬਾਈ ਆਪਾਂ ਕਰਦੇ ਆ ਤੇ ਨਾ ਕਰਨੀ ਚਾਹੀਦੀ ਕਬੂਤਰਾਂ ਨਾਲ। ਉਹ ਵੀ ਬਾਈ ਸ਼ਾਮਾਂ ਪਾਉਂਦੇ ਆ ਸਾਫ ਸੁਥਰੇ ਕਬੂਤਰ ਵੀ। ਇਹ ਵਹਿਮ ਹੀ ਆਪਾਂ ਵੀ ਆਹ ਚੀਜ਼ ਲਾ ਕੇ ਛੱਡਾਂਗੇ ਜਾਂ ਇੱਦਾਂ ਇੱਦਾਂ ਦਾ ਕੋਈ ਸੀਨ ਨਹੀਂ ਬਾਈ। ਹਾਂ, ਉੱਦਾਂ ਤੁਹਾਡੀ ਖੁਰਾਕ ਹੋਵੇ ਜਾਂ ਦੇਸੀ ਗੋਲੀ ਕੋਈ ਬਣਾਈ ਆ, ਤੁਹਾਡਾ ਹੱਥ ਟਿਕਿਆ, ਉਹ ਚੀਜ਼ਾਂ ਤੁਸੀਂ ਲਾ ਸਕਦੇ। ਪਰ ਨਸ਼ੇ ਜੇ ਕਹੇ ਨਸ਼ੇ ਵਾਲਾ ਬਾਈ ਕਬੂਤਰ ਉੱਡ ਜੂ, ਨਸ਼ੇ ਵਾਲਾ ਕਬੂਤਰ ਨਹੀਂ ਉੱਡਦਾ, ਠੀਕ ਆ। ਵੀ ਆਪਾਂ ਉਹਨੂੰ ਵੀ ਨਸ਼ਾ ਲਾ ਦਾਂਗੇ ਤੇ ਬਾਹਰ ਜਾ ਕੇ ਵੱਧ ਉੱਡ ਜੂਗਾ। ਸਿੰਪਲ ਸਾਦਾ ਕਬੂਤਰ ਛੱਡੋ, ਵਧੀਆ ਉੱਡੂਗਾ। ਆ ਕਬੂਤਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਚੀੜੇ ਆ, ਸੁੱਚੇ ਆ ਪੈਰਾਂ ਦੇ। ਪਹਿਲਾਂ ਤਾਂ ਢਾਂਗੀ ਦੇ ਪੱਕੇ ਹੋਣੇ ਚਾਹੀਦੇ ਕਬੂਤਰ, ਵੀ ਘਰੇ ਵੀ ਮਰਦੇ ਮਰ ਜਾਣ, ਬਾਹਰ ਪੈਰ ਨਾ ਲਾਉਣ, ਢਾਂਗੀ ਦੇ ਸਿੱਧੇ ਹੋਣ, ਠੀਕ ਆ। ਤੇ ਕਬੂਤਰ ਆਪੇ ਨਹੀਂ ਬਾਈ ਬਾਹਰ ਹਰਦਾ, ਠੀਕ ਆ। ਤੇ ਖੁਰਾਕ ਪਾਓ ਜਿੱਦਾਂ ਤੁਹਾਨੂੰ ਦੱਸਿਆ, ਪ੍ਰੋਪਰਲੀ ਖੁਰਾਕ ਪਾਉਣੀ ਸ਼ੁਰੂ ਕਰ ਦਿਓ, ਗਿਰੀਆਂ ਗੁਰੀਆਂ ਜਿੱਦਾਂ ਵੀ ਮੈਂ ਜੋ ਵੀ ਤੁਹਾਨੂੰ ਦੱਸਿਆ, ਠੀਕ ਆ। ਆਹ ਦਿਨਾਂ ਦੇ ਵਿੱਚ ਤਾਂ ਆਪਾਂ ਦੋ ਦੋ ਤਿੰਨ ਤਿੰਨ ਛੋਲੇ ਭੇ ਕੇ ਵੀ ਨਾਲ ਦੇ ਸਕਦੇ ਆ। ਅੱਵਲ ਤੇ ਹੁਣ ਬਾਜੀਆਂ ਹੈ ਨਹੀਂ, ਬਾਕੀ ਜੇ ਕੋਈ ਬਾਈ ਘਰ ਦੀਆਂ ਘੁਰ ਦੀਆਂ ਛੱਡਦੇ ਆ ਤੇ ਉਹ 'ਚ ਆਪਾਂ ਕਰ ਸਕਦੇ ਆ ਵੀ ਦੋ ਦੋ ਛੋਲੇ ਵੀ ਦੇ ਸਕਦੇ, ਦੋ ਤੋਂ ਵੱਧ ਨਹੀਂ ਬਾਈ, ਦੋ ਹੱਦ ਤੀਜਾ ਕਰ ਲਓ, ਪਰ ਤੀਜੇ ਤੋਂ ਉੱਤੇ ਨਹੀਂ ਜਾਣਾ ਚਾਹੀਦਾ। ਅੱਵਲ ਤੇ ਦੋ ਛੋਲੇ ਬਸ, ਦੋ ਛੋਲੇ, ਦੋ ਦਾਣੇ ਤੁਸੀਂ ਸੋਇਆਬੀਨ ਦੀ ਦਾਲ ਦੇ ਭੇ ਕੇ ਰੱਖੋ, ਉਹ ਉਹਨਾਂ ਨੂੰ ਚਾਰ ਦੇ ਦਿਓ, ਬਾਕੀ ਨਾਲ ਬਦਾਮ ਪਾ ਦਿਓ, ਥੋੜ੍ਹੀ ਜਿਹੀ ਕਣਕ ਪਾ ਦਿਓ ਬਾਈ, ਸ਼ਾਮਾਂ ਤੱਕ ਕਬੂਤਰ ਉੱਦਾਂ ਹੀ ਉੱਡਣ ਲੱਗ ਪੈਂਦਾ। ਬਾਕੀ ਮੈਂ ਜਿਹੜਾ ਗੁੜ ਦਾ ਤੁਹਾਨੂੰ ਗੁੜ ਗੁੜ ਦੀ ਵੀਡੀਓ ਪਾਈ ਹੋਈ, ਉਹ ਗੁੜ ਬਣਾ ਲਓ, ਠੀਕ ਆ ਬਾਈ। ਇੱਕ ਨੰਬਰ ਗੁੜ ਆ ਜਿਹੜਾ ਮੈਂ ਵਰਤਦਾ, ਉਹੀ ਗੁੜ ਮੈਂ ਦੱਸਿਆ, ਠੀਕ ਆ। ਉਹ 'ਚ ਕੋਈ ਪਰਦਾ ਕੋਈ ਉੱਲਾ ਨਹੀਂ। ਉਹ ਗੁੜ ਦੇ ਨਾਲ ਬਾਈ ਤੁਸੀਂ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿੱਦਾਂ ਕਬੂਤਰ ਉੜ ਕੇ ਆਇਆ, ਜਾਂ ਉਹਨੂੰ ਨਵੇਂ ਨਵੇਂ ਕੱਚਾ ਕਬੂਤਰ ਆ ਜਦੋਂ ਮਾੜਾ ਜਿਹਾ ਗੁੜ ਦਿਓ, ਧੁੱਪੇ ਪਾ ਲਓ, ਫੇਰ ਅੰਦਰ ਛਾਵੇਂ ਛੱਡ ਦਿਓ, ਜਿੱਦਾਂ ਵੀ ਪਾਣੀ ਨਾਲੇ ਨਹੀਂ ਦੇਣਾ, ਜਿੱਦਾਂ ਵੀ ਸਾਰੀ ਵੀਡੀਓ ਆਪਾਂ ਬਣਾਈ ਹੋਈ ਆ ਨਾ, ਦੁਬਾਰਾ ਉਸ ਮੁੱਦੇ 'ਤੇ ਵੀ ਕੀ ਬੋਲਣਾ। ਤੇ ਉਹ ਉਹ ਚੀਜ਼ ਤੁਸੀਂ ਕਰ ਲਓ ਤੇ ਵਧੀਆ ਕਬੂਤਰ ਤੁਹਾਡੇ ਉੱਡਣਗੇ ਬਾਈ, ਠੀਕ ਆ। ਤੇ ਬਾਕੀ ਬਾਈ ਇਹ ਜਿਹੜੇ ਕਬੂਤਰ ਬਾਈ ਉੱਡਣ ਵਾਲੇ ਹੁੰਦੇ ਆ ਨਾ, ਉਹ ਕਣਕ ਤੇ ਵੀ ਸ਼ਾਮਾਂ ਪਾ ਜਾਂਦੇ ਆ, ਠੀਕ ਆ। ਉਹ ਕੋਈ ਖਾਸ ਨਹੀਂ ਹੁੰਦਾ, ਜੇ ਕਬੂਤਰ ਤੰਦਰੁਸਤ ਆ ਨਾ, ਅੰਦਰੋਂ ਤੰਦਰੁਸਤ ਆ, ਉਹਨੂੰ ਭਾਵੇਂ ਇਕੱਲੀ ਕਣਕ ਤੇ ਹੀ ਡਾ ਲਓ ਭਾਈ, ਠੀਕ ਆ। ਜਿਹੜਾ ਕਬੂਤਰ ਅੰਦਰੋਂ ਤੰਦਰੁਸਤ ਨਹੀਂ, ਉਹਨੂੰ ਭਾਵੇਂ ਬਾਈ ਖੋਏ ਦੀਆਂ ਪਿੰਨੀਆਂ ਬਣਾ ਬਣਾ ਦੇਈ ਜਾਓ, ਠੀਕ ਆ, ਜੋ ਮਰਜ਼ੀ ਪਾ ਲਓ, ਕਬੂਤਰ ਨਹੀਂ ਉੱਡਦਾ ਜਿਹੜਾ ਅੰਦਰੋਂ ਤੰਦਰੁਸਤ ਨਹੀਂ, ਠੀਕ ਆ। ਤੁਹਾਨੂੰ ਬਿੱਠ ਦੱਸਿਆ ਕਿੱਦਾਂ ਚੈੱਕ ਕਰਨੀ ਆ, ਕਿਹੜੀ ਬਿੱਠ ਹੁੰਦੀ ਆ ਆਪਣੀ, ਜਦੋਂ ਆਪਾਂ ਬਦਾਮ ਪਾਉਂਦੇ ਕਿੱਦਾਂ ਦੀ ਬਿੱਠ ਹੁੰਦੀ ਆ, ਜਦੋਂ ਕਣਕ ਪਾਉਂਦੇ ਉਦੋਂ ਕਿੱਦਾਂ ਦੀ ਬਿੱਠ ਹੁੰਦੀ। ਤੁਹਾਨੂੰ ਇਹ ਚੀਜ਼ਾਂ ਬਾਈ ਆਪਾਂ ਕਹਿੰਦੇ ਯਾਰ, ਇੱਕ ਬਾਈ ਦਾ ਅੱਗੇ ਵੀ ਕਮੈਂਟ ਆਇਆ ਸੀ ਬਹੁਤ ਪਿੱਛੇ, ਬਾਈ ਤੁਸੀਂ ਬਿੱਠਾਂ ਬਿੱਠ ਬਾਰੇ ਗੱਲ ਕਰਦੇ ਰਹਿੰਦੇ। ਇੱਕ ਬਾਈ ਕਬੂਤਰਬਾਜੀ 'ਚ ਸਭ ਤੋਂ ਮੇਨ ਪਹਿਲੇ ਨੰਬਰ 'ਤੇ ਬਿੱਠ ਤੋਂ ਹੀ ਕਬੂਤਰ ਚੈੱਕ ਹੁੰਦਾ ਵੀ ਸਾਡਾ ਕਬੂਤਰਬਾਜੀ ਜਿੱਤੂ ਜਾਂ ਨਹੀਂ। ਤੁਸੀਂ ਬਿੱਠ ਚੈੱਕ ਕਰਕੇ ਤੁਸੀਂ ਦੇਖ ਸਕਦੇ ਆ, ਠੀਕ ਹੈ। ਬਿੱਠ ਜਦੋਂ ਕਬੂਤਰ ਕਰਦਾ ਨਾ, ਜੇ ਬਦਾਮ ਪਾਉਂਦੇ ਆਪਾਂ, ਵਾਈਟ ਜਿਹੜਾ ਚਿੱਟਾ ਚਿੱਟਾਪਨ ਹੁੰਦਾ ਉਹ ਘੱਟ ਹੋਣਾ ਚਾਹੀਦਾ, ਬਿਲਕੁਲ ਹੀ ਘੱਟ ਹੁੰਦਾ, ਨਾ ਮਾਤਰਾ 'ਚ ਹੋਵੇ, ਅੱਵਲ ਤੇ ਹੋਵੇ ਹੀ ਨਾ, ਪਰ ਜੇ ਹੁੰਦਾ ਮਾੜਾ ਮੋਟਾ ਤਾਂ ਚਲੋ ਕਰ ਹੀ ਦਿੰਦੇ ਕਬੂਤਰ। ਜਦੋਂ ਆਪਾਂ ਮੱਖਣ ਮੁੱਖਣ ਦਿੰਦੇ ਆ ਨਾ ਇੱਦਾਂ ਦੀਆਂ ਚੀਜ਼ਾਂ, ਤੇ ਉਦੋਂ ਮਾੜਾ ਮੋਟਾ ਤੇ ਚਿੱਟਾ ਮਾਰ ਦਿੰਦੇ ਹਲਕਾ ਜਿਹਾ, ਜ਼ਿਆਦਾ ਨਹੀਂ। ਸਾਂਭ ਵਾਲੇ ਦਿਨ ਨਹੀਂ ਬਾਈ ਚਿੱਟੀ ਬਿੱਠ ਮਾਰਨੀ ਚਾਹੀਦੀ ਕਬੂਤਰ ਨੂੰ। ਜੇ ਤੁਸੀਂ ਸਾਂਭਣਾ ਨਾ, ਜਿਸ ਦਿਨ ਆਪਾਂ ਕੱਲ੍ਹ ਨੂੰ ਬਾਜੀ ਛੱਡਣਾ, ਅੱਜ ਸਾਂਭਦੇ ਆ, ਉਦੋਂ ਨਹੀਂ ਕਬੂਤਰ ਨੂੰ ਚਿੱਟੀ ਬਿੱਠ। ਜੇ ਲਗਾਤਾਰ ਚਿੱਟੀਆਂ ਬਿੱਠਾਂ ਮਾਰਦਾ, ਉਹ ਬਾਈ ਬਾਜੀ ਨਹੀਂ ਜਿੱਤੂਗਾ, ਨਾ ਛੱਡੋ ਉਹਨੂੰ, ਠੀਕ ਹੈ। ਜਿਹੜਾ ਕਬੂਤਰ ਸਾਂਭ ਵਾਲੇ ਦਿਨ ਚਿੱਟੀ ਬਿੱਠ ਮਾਰ ਗਿਆ, ਉਹ ਕਬੂਤਰ ਜਿੱਤੂਗਾ ਨਹੀਂ, ਠੀਕ ਹੈ। ਸੌ ਪਰਸੈਂਟ ਲਿਖਾ ਲਓ ਬਾਈ, ਤੇ ਇਹ ਕਰਕੇ ਵੀ ਦੇਖ ਲਿਓ, ਜਿਹੜਾ ਕਬੂਤਰ ਚਿੱਟੀ ਬਿੱਠ ਮਾਰਦਾ ਉਹ ਬਾਜੀ ਨਹੀਂ ਕੱਢੂਗਾ। ਹਾਂ, ਆਪਦੀ ਚੀੜ ਦਿਖਾ ਜੂਗਾ, ਐਂਡਲੇ ਕਬੂਤਰਾਂ 'ਚ ਵੀ ਚੱਲ ਜੂਗਾ, ਵੀ ਕਬੂਤਰ 'ਚ ਜਾਨ ਆ ਨਾ, ਖੂਨ ਆ ਪੂਰਾ ਐਨ ਮਗਦਾ ਵੀ ਹਾਂ ਯਾਰ ਕਬੂਤਰ ਵਧੀਆ ਇਹ ਨਸਲ ਦਾ, ਉਹ ਕਬੂਤਰ ਐਂਡ ਤੇ ਚੱਲ ਜੂ, ਪਰ ਐਂਡ ਨਹੀਂ ਕਰੂਗਾ, ਐਂਡ ਤੱਕ ਪਹੁੰਚ ਜਾਊਗਾ। ਐਂਡਲੇ ਕਬੂਤਰ ਪੰਜਾਂ ਸੱਤਾਂ 'ਚ ਉੱਡਦਾ ਹੋਊ, ਪਰ ਐਂਡ ਨਹੀਂ ਕਰੂਗਾ ਵੀ ਸਾਰੇ ਕਬੂਤਰ ਹਰਾ ਦੂਗਾ, ਠੀਕ ਆ। ਤਿੰਨ ਚਾਰ ਵਜੇ ਨੂੰ ਬੈਠੂਗਾ ਕਬੂਤਰ ਉਹ। ਤੇ ਜਿਹੜੀ ਆਹ ਬਾਈ ਗੋਲ ਬਿੱਠ ਹੋਣੀ ਚਾਹੀਦੀ, ਪੂਰੀ ਸੁੱਕੀ, ਠੀਕ ਆ, ਪੀਲੇ ਰੰਗ ਦੀ ਬਿੱਠ ਹੋਣੀ ਚਾਹੀਦੀ, ਠੀਕ ਆ, ਗੋਲਡਨ, ਪੀਲੀ ਨਹੀਂ ਮਤਲਬ ਗੋਲਡਨ ਰੰਗ ਦੇ ਵਿੱਚ ਹੁੰਦੀ ਆ। ਜੇ ਕਣਕ ਪਾਉਂਦੇ ਆ ਤੇ ਬਾਈ ਕਣਕ ਰੰਗੀ ਬਿੱਠ ਹੋਣੀ ਚਾਹੀਦੀ ਆ, ਠੀਕ ਆ। ਜਦੋਂ ਵੀ ਕਬੂਤਰ ਪੀਲੀਆਂ ਚਿੱਟੀਆਂ ਬਿੱਠਾਂ ਮਾਰਦਾ ਤੇ ਉਹ ਵੀ ਨਹੀਂ ਸਹੀ। ਇੱਕ ਪੀਲੀ ਜੀ ਫਿੱਕੀ ਜੀ ਪੀਲੇ ਜਿਹੇ ਰੰਗ 'ਚ ਮਾਰਨ ਲੱਗ ਪੈਂਦਾ ਨਾ, ਚਿੱਟੇ ਪੀਲੇ ਜਿਹੇ 'ਚ, ਉਹ ਵੀ ਕਬੂਤਰ ਨਹੀਂ ਸਹੀ। ਬਿੱਠ ਗੋਲ ਖੁਸ਼ਕ ਹੋਣੀ ਚਾਹੀਦੀ ਆ, ਉਹ ਕਬੂਤਰ ਪਾਸ ਆ ਬਾਈ। ਰਾਤ ਨੂੰ ਸਾਂਭ ਲਓ, ਜੇ ਸਵੇਰੇ ਤੁਹਾਡੇ ਜਾਂ ਤਾਂ ਬਾਈ ਕਾਲੀ ਬਿੱਠ ਮਾਰੇ, ਪੂਰੀ ਸੂਹੀ ਕਾਲੀ ਸ਼ਾਹ, ਜਦੋਂ ਆਪਾਂ ਐ ਨਿਚੋੜਦਾ ਨਾ ਵੀ ਗਰਮੀ ਲੋ ਵਾਲੀ ਆ, ਉਦਣ ਬਾਈ ਐਨ ਕਬੂਤਰ ਅੰਦਰੋਂ ਧੋਈ ਦਈ ਆਪਾਂ ਹਨਾ, ਕਾਲੀ ਬਿੱਠ ਮਾਰੇ, ਹਰੀ ਨਾ ਮਾਰੇ, ਕਾਲੀ ਮਾਰੇ, ਚਿੱਟਾਪਨ ਮਾਸਾ ਨਾ ਹੋਵੇ ਬਾਈ, ਉਹ ਕਬੂਤਰ ਹਰਦਾ ਨਹੀਂ। ਤੁਸੀਂ ਕਰਕੇ ਦੇਖ ਲਿਓ, ਕੋਈ ਨਸ਼ਾ ਪੱਤਾ ਨਾ ਲਾਇਓ ਕਬੂਤਰ ਨੂੰ, ਆਪਦੇ ਪਾਣੀ ਤੇ ਜਿੱਦਾਂ ਸਾਂਭਿਆ ਉੱਦਾਂ ਹੀ ਛੱਡਿਓ, ਕਬੂਤਰ ਤੁਹਾਡਾ ਬਾਜੀ ਜਿੱਤੂਗਾ ਬਾਈ, ਭਾਵੇਂ ਸਾਂਭਿਆ ਜਾਵੇ ਜਿੱਦਾਂ ਵੀ, ਕਬੂਤਰ ਐਂਡਲੇ ਦੋਵਾਂ ਤਿੰਨਾਂ ਚੋਂ ਕਬੂਤਰ ਫਿਰਦਾ ਹੋਊਗਾ, ਕਿਉਂਕਿ ਜਿਹੜੇ ਦੋ ਤਿੰਨ ਚਾਰ ਜਿੰਨੇ ਵੀ ਹੋਣੇ ਉਹ ਵੀ ਸੋਹਣੇ ਹੀ ਸਾਂਭੇ ਹੋਣੇ ਆ, ਠੀਕ ਆ। ਹੁਣ ਸਾਂਭਦੇ ਸਾਰੇ ਹੀ ਆ ਬਾਈ, ਜੇ ਸੌ ਕਬੂਤਰ ਉੜਿਆ ਸਾਂਭਿਆ ਸਾਰਿਆਂ ਨੇ ਆਪਣੇ ਵੱਲੋਂ ਵਧੀਆ, ਪਰ ਜਾਣੇ ਉਹੀ ਪਾਰ ਆ ਬਾਈ ਜਿਹੜੇ ਸਿਰੇ ਦੇ ਸਾਂਭੇ ਗਏ ਆ, ਜਿਨ੍ਹਾਂ ਦੀ ਪੂਰੀ ਪਰਖ ਹੋ ਗਈ ਆ, ਪੜ੍ਹ ਹੋ ਗਏ ਆ ਵੀ ਹਾਂ ਯਾਰ ਇਹ ਸੋਹਣੇ ਸਾਂਭ ਹੋਏ ਆ। ਬਾਕੀ ਜੇ ਬਾਜੀ ਤੁਸੀਂ ਛੱਡਣਾ ਇੱਕ ਕਬੂਤਰ ਤੇ ਦੋ ਸਾਂਭੋ, ਇੱਕ ਕਬੂਤਰ ਨਾ ਸਾਂਭੋ, ਦੋ ਕਬੂਤਰ ਸਾਂਭੋ। ਜੇ ਇੱਕ ਤੁਹਾਡੇ ਕੋਲ ਖਰਾਬ ਵੀ ਹੁੰਦਾ ਦੂਜਾ ਛੱਡ ਲਓ। ਹਾਂ, ਜੇ ਚੰਗੇ ਸਾਂਭੇ ਗਏ ਆ ਤੇ ਜੇ ਬਾਜੀ ਨਾਲ ਜਿਨ੍ਹਾਂ ਨੇ ਬਾਜੀ ਕਰਾਉਣੀ ਉਹਨਾਂ ਨਾਲ ਗੱਲ ਕਰਕੇ ਦੇ ਲਓ, ਦੋਨੇ ਹੀ ਛੱਡ ਦਿਓ, ਨਹੀਂ ਤਾਂ ਦੋ ਕਬੂਤਰ ਹੀ ਸਾਂਭਣੇ ਚਾਹੀਦੇ ਬਾਈ। ਜਿਹੜਾ ਕਬੂਤਰ ਵਧੀਆ ਬਿੱਠ ਮਾਰਦਾ ਪੂਰੀ ਕਾ- ਜੇ ਲੋ ਵਾਲਾ ਸਾਂਭਿਆ ਤੇ ਕਾਲੀ ਬਿੱਠ ਹੋਣੀ ਚਾਹੀਦੀ ਆ, ਜੇ ਆਪਾਂ ਸਾਂਭਿਆ ਬਾਈ ਠੰਡੇ ਮੌਸਮ ਵਾਲਾ ਤੇ ਬਾਈ ਬਦਾਮਾਂ ਵਾਲੀ ਪੀਲੀ ਬਿੱਠ ਹੋਣੀ ਚਾਹੀਦੀ, ਗੋਲਡਨ ਬਿੱਠ, ਠੀਕ ਆ। ਉਹ ਕਬੂਤਰ ਬਾਈ ਭੁੱਖ ਨੂੰ ਵੀ ਨਹੀਂ ਜਾਊਗਾ, ਹਰੂਗਾ ਵੀ ਨਹੀਂ। ਦਾਣਾ ਨਾ ਹੋਵੇ ਉੱਦਾਂ ਪੋਟੇ 'ਚ ਗੋਲਡਨ ਬਿੱਠ ਮਾਰਦਾ ਹੋਵੇ, ਸਵੇਰ ਤੱਕ ਖਿੱਚ ਜਵੇ ਸਾਰਾ ਹੀ, ਰਾਤ ਰਹਿਣ ਉਹਦੇ ਬਦਾਮ ਜਿੰਨੇ ਮਰਜ਼ੀ। ਤੇ ਜਿੱਦਣ ਸਾਂਭਣਾ ਉਦਣ ਕਣਕ ਨਹੀਂ ਪਾਉਣੀ ਬਾਈ, ਦੋ ਦਿਨ ਤੱਕ ਕਣਕ ਪਾਉਣੀ ਨਹੀਂ। ਜਿੱਦਣ ਉੱਡ ਕੇ ਆਇਆ ਉਦਣ ਪਾ ਲਓ, ਜੋ ਮਰਜ਼ੀ ਕਰ ਲਓ। ਇੱਕ ਬੰਦੀ ਆ ਗਈ ਨਾ ਉਦਣ ਵੀ ਇਕੱਲੇ ਬਦਾਮ ਬਾਈ ਰਜਵੇਂ ਪਾਓ, ਦੂਜੇ ਦਿਨ ਵੀ ਬਦਾਮਾਂ ਤੇ ਸਾਂਭਣਾ, ਕਣਕ ਨਹੀਂ ਪਾਉਣੀ, ਠੀਕ ਆ। ਕਣਕ ਵਾਲਾ ਕਬੂਤਰ ਵੀ ਬਾਈ ਪਾਣੀ ਨੂੰ ਜਾਊਗਾ, ਛਿੱਲੜ ਵਿੱਚ ਰਹਿ ਜਾਂਦੀ ਕੋਈ ਨਾ ਕੋਈ, ਹਨਾ, ਗਲਦੀ ਨਹੀਂ, ਬਹੁਤ ਹਾਰਡ ਹੁੰਦੀ ਆ। ਤੇ ਆਹੀ ਫੰਡਾ ਬਾਈ ਕਬੂਤਰ ਸਾਂਭਣ ਦਾ ਜਾਂ ਕੁਛ ਵੀ ਆ, ਜਾਂ ਡਾਉਣ ਦਾ, ਹਨਾ, ਵੀ ਬਾਈ ਨੇ ਕਮੈਂਟ ਕੀਤਾ ਸੀ ਵੀ ਇਹਨਾਂ ਨੂੰ ਸ਼ਾਮਾਂ ਤੱਕ ਕਿੱਦਾਂ, ਮੈਂ ਉਹ ਸਾਰੀ ਬਾਜੀ ਦਾ ਵੀ ਦੱਸਤਾ ਤੁਹਾਨੂੰ ਵੀ ਬਾਜੀ ਤੇ ਵੀ ਆਪਾਂ ਕਿੱਦਾਂ ਸਾਂਭਣਾ। ਭਾਵੇਂ ਘਰੇ ਕਬੂਤਰ ਬਾਈ ਇੱਕ ਵਜੇ ਹੀ ਉੱਡਦਾ ਨਾ, ਉਹਨੂੰ ਬਾਹਲਾ ਡੰਡਾ ਨਾ ਫੇਰੋ, ਇੱਕ ਵਜੇ ਤੱਕ ਉੱਡਦਾ, ਢਾਂਗੀ ਆਪਦੀ ਲਾ ਕੇ ਰੱਖੋ। ਤੁਹਾਨੂੰ ਪਤਾ ਇੱਕ ਵਜੇ ਯਾਰ ਕਬੂਤਰ ਨੇ ਮੰਦਾ ਹੋਣਾ, ਇੱਕ ਵਜੇ ਢਾਂਗੀ ਖੜੀ ਕਰੋ, ਭੜਕਾਓ ਤੇ ਕਬੂਤਰ ਬਿਠਾਓ ਤੇ ਰੱਖੋ। ਇਹ ਨਹੀਂ ਵੀ ਮਨੂੰ ਸ਼ਾਮਾਂ ਤੱਕ ਹੀ ਲੈ ਕੇ ਜਾਵਾਂ ਬਾਈ, ਇੱਥੇ ਦੋ ਦੋ ਘੰਟੇ ਉੱਡਦੇ ਵੀ ਕਬੂਤਰ ਬਾਜੀ ਮਾਰ ਜਾਂਦੇ ਆ, ਠੀਕ ਆ। ਇਹਨੂੰ ਤਾਂ ਘਰੇ ਬਾਹਲਾ ਵੀ ਕਬੂਤਰ ਉੱਡਿਆ ਘਰੇ ਬਾਈ, ਬਾਹਰ ਨਹੀਂ ਕਾੜ ਕੱਢਦਾ, ਬਾਹਲਾ ਵੀ ਉੱਡਿਆ ਮੱਚ ਮਰ ਜਾਂਦਾ ਉਹਦਾ ਉੱਡ ਉੱਡ ਕੇ। ਐਂਡ ਵਾਲੇ ਟਾਈਮ 'ਚ ਭੱਜੂਗਾ ਜਿਹੜਾ ਕਬੂਤਰ ਘਰੇ ਉੱਚਾ ਉੱਡ ਗਿਆ ਨਾ ਬਾਹਲਾ, ਮਤਲਬ ਲਾਸਟ ਸ਼ਾਮਾਂ ਨੂੰ ਜਾ ਕੇ ਖੜ ਗਿਆ ਕਬੂਤਰ, ਢਾਂਗੀ ਨਹੀਂ ਦੇਖਦਾ, ਉੱਡੀ ਜਾਂਦਾ ਘਰੇ ਵੀ, ਉਹ ਕਬੂਤਰ ਬਾਈ ਲਾਸਟਾਂ 'ਚ ਭੱਜੂਗਾ ਵੀ, ਇਹ ਵੀ ਦੇਖ ਲਿਓ ਤੁਸੀਂ। ਭਾਵੇਂ ਉਹ ਇੱਕ ਸਾਲ ਨਾ ਵੀ ਭੱਜਿਆ ਹੋ ਨਾ, ਦੂਜੇ ਸਾਲ ਉਹ ਜੇ ਉੱਦਾਂ ਦੀਆਂ ਹਰਕਤਾਂ ਕਰਨ ਲੱਗ ਪਿਆ, ਘਰੇ ਬਾਹਲਾ ਉੱਡਣ ਲੱਗ ਪਿਆ, ਉਹ ਵੀ ਕਬੂਤਰ ਭੱਜੂ ਬਾਈ। ਇੱਥੇ ਪੰਜ ਪੰਜ ਛੇ ਛੇ ਬਾਜੀਆਂ ਜਿੱਤੇ ਵੀ ਕਬੂਤਰ ਭੱਜ ਜਾਂਦੇ ਆ, ਠੀਕ ਹੈ। ਇੱਦਾਂ ਦਾ ਕੋਈ ਯਕੀਨ ਨਹੀਂ ਹੁੰਦਾ ਵੀ ਆਪਣਾ ਯਾਰ ਕਬੂਤਰ ਅੱਜ ਭੱਜੂ ਨਹੀਂ। ਬਾਕੀ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਬਿੱਠ ਦਾ, ਠੀਕ ਆ, ਜੇ ਠੰਡਾ ਸਾਂਭਿਆ ਤੇ ਪੀਲੀ ਬਿੱਠ ਹੋਣੀ ਚਾਹੀਦੀ ਆ, ਜੇ ਆਪਾਂ ਸਾਂਭਿਆ ਬਾਈ ਲੋ ਵਾਸਤੇ ਤੇ ਕਬੂਤਰ ਦੀ ਕਾਲੀ ਬਿੱਠ, ਜਿੰਨੀ ਕਾਲੀ ਬਿੱਠ ਹੋਊਗੀ ਬਾਈ ਸਰਾ ਕਰਾ ਦੂ ਉਧਰ ਕਬੂਤਰ ਤੁਹਾਡਾ। ਤੇ ਆਹੀ ਬਾਬੇ ਵੀਡੀਓ ਸੀ, ਹਨਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਬਾਈ ਆਪਣਾ ਆਪਣਾ ਪਿਆਰ ਦੇਣਾ ਨਾ ਭੁੱਲਿਆ ਕਰੋ ਕਮੈਂਟਾਂ ਦੇ ਵਿੱਚ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਮੈਂ ਸਾਰੇ ਭਰਾਵਾਂ ਦੇ ਬਾਈ ਪੜ੍ਹਦਾ ਹੁੰਦਾ, ਹਨਾ। ਤੇ ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ, ਤੇ ਆਪਣਾ ਆਪਣਾ ਸਾਰੇ ਛੋਟੇ ਵੱਡੇ ਭਰਾ ਧਿਆਨ ਰੱਖਿਓ।